ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਆਪਾਂ ਗੱਲ ਕਰਦੇ ਹਾਂ ਤੂੜੀ ਬਾਰੇ। ਮੌਸਮ ਲਾ ਲਓ ਦੁਬਾਰਾ ਗਰਮੀ ਸਟਾਰਟ ਹੋ ਗਈ, ਠੰਡ ਦਾ ਮੌਸਮ ਲਗਭਗ ਸਾਰਾ ਨਿਕਲ ਗਿਆ।
ਹਾਂ ਬਈ, ਇਹ ਗਰਮੀ ਛੇਤੀ ਚੱਲ ਪਈ ਹੈ ਨਾ,
ਹਾਂ, ਗਰਮੀ ਜਲਦੀ ਆ ਰਹੀ ਹੈ।
ਜਲਦੀ ਆ ਰਹੀ ਆ।
ਹਾਂ, ਤੂੜੀ ਲਗਭਗ ਨਾ ਦੁਬਾਰਾ ਆਉਣੀ ਆਪਣੇ ਕੋਲੇ ਆਉਣ ਦਾ ਸਮਾਂ ਨਜ਼ਦੀਕ ਆ ਗਿਆ।
ਹੋ ਹੀ ਗਿਆ ਬਾਈ, ਸਮਾਂ ਹੋ ਗਿਆ, ਬਹੁਤ ਨੇੜੇ ਆ ਗਿਆ।
ਹਾਂ, ਹੋ ਗਿਆ। ਹਾਂ, ਤੇ ਪਹਿਲਾਂ ਵਾਲੀਆਂ ਤੂੜੀਆਂ ਵੀ ਨਾ ਆਪਣੇ ਸਾਰੇ ਕਿਸਾਨ ਭਰਾਵਾਂ ਕੋਲੋਂ ਸਟੋਰ ਬਹੁਤ ਕੀਤੀਆਂ ਪਈਆਂ ਨੇ।
ਹੂੰ ਹੂੰ ਹੂੰ
ਹਰ ਇੱਕ ਭਰਾ ਹੀ ਸਟੋਰ ਕਰਦਾ ਮਤਲਬ ਤੂੜੀ।
ਕਰਨੀ ਹਾਂ ਬਾਈ, ਉਹ ਬਾਈ ਅਗਲਾ ਕਹਿੰਦਾ ਹੈਲਪ ਹੋ ਜਾਂਦੀ ਆ ਅੱਗੇ ਜਾ ਕੇ ਤੂੜੀ ਸੇਲ ਕਰਾਂਗੇ ਨਾ।
ਹਾਂ, ਕਰਨੀ ਹੈ। ਹਾਂ, ਇਹ ਵੀ ਇੱਕ ਮਤਲਬ ਫਸਲ ਹੀ ਆਪਣੀ, ਜਿੱਦਾਂ ਆਪਣੀ ਕਣਕ ਝੋਨਾ ਆਪਾਂ ਸੇਲ ਕਰਦੇ ਹਾਂ, ਉਵੇਂ ਆਪਾਂ ਤੂੜੀ ਸਟੋਰ ਕਰ ਲੈਂਦੇ ਹਾਂ।
ਇੱਕ ਫਸਲ ਆ ਬਾਈ। ਹਾਂ, ਤੂੜੀ ਵੀ ਇੱਕ ਫਸਲ ਆ।
ਵੀ ਹਰ ਇੱਕ ਆਪਣੇ ਜ਼ਿਮੀਂਦਾਰ ਕੋਲ ਇੰਨੇ ਤਾਂ ਪਸ਼ੂ ਹੁੰਦੇ ਨਹੀਂਗੇ, ਕੁਝ ਜ਼ਿਮੀਂਦਾਰ ਹੁੰਦੇ ਜਿਨ੍ਹਾਂ ਕੋਲੇ ਮਤਲਬ ਕਾਫੀ ਪਸ਼ੂ ਰੱਖੇ
ਹਾਂ, ਕਾਫੀ ਪਸ਼ੂ
ਪਹਿਲਾਂ ਨਾਲੋਂ ਪਸ਼ੂ ਘੱਟ ਵੀ ਗਏ ਆਪਣੇ,
ਹੁੰਦੇ ਨੇ, ਉਹਨਾਂ ਦਾ ਖਪਤ ਹੈ।
ਬਹੁਤ ਘੱਟ ਗਏ ਬਾਈ, ਬਹੁਤ ਘੱਟ
ਹਾਂ, ਬਹੁਤ ਜ਼ਿਮੀਂਦਾਰ ਤਾਂ ਦੇਖੋ ਪਸ਼ੂ ਰੱਖਣੇ ਬੰਦ ਕਰਤੇ, ਆਪਾਂ ਖੁਦ ਨਹੀਂ ਰੱਖ ਰਹੇ ਬਈ।
ਬਹੁਤ ਘੱਟ ਗਏ ਨੇ, ਘਰ ਚ ਘੱਟ ਗਏ।
ਜਸ ਆਪਾਂ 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 ਤੈਨੂੰ ਹੀ ਆਪਾਂ ਪਸ਼ੂ ਨਹੀਂ ਰੱਖਦੇ,
ਨਹੀਂ ਰੱਖ ਰਹੇ ਬਾਈ,
ਨਹੀਂ ਰੱਖਦੇ। ਜਿਹੜੇ ਦਸ ਪਸ਼ੂ ਤੇ ਸੀ ਉਹ ਦੋ ਤੇ ਆ ਗਏ, ਦੋ ਵਾਲੇ ਛੱਡ
ਨਹੀਂ ਰੱਖਦੇ।
ਦੋ ਤੇ ਆ ਗਏ ਬਾਈ,
ਗਏ।
ਹਾਂ, ਉਹ ਵੀ ਘੱਟ।
ਛੱਡੋ ਵਾਲੇ ਛੱਡ ਗਏ,
ਤੇ ਤੂੜੀ ਦੀ ਖਪਤ ਵੀ ਘਟ ਗਈ ਲਾ ਲਓ ਵੀ, ਕਾਰਨ ਪਤਾ ਨਹੀਂਗਾ। ਤੂੜੀ ਦਾ ਲਗਭਗ ਪਿਛਲੇ ਆਪਾਂ ਦੋ ਸਾਲਾਂ ਤੋਂ ਦੇਖ ਰਹੇ ਹਾਂ, ਤੂੜੀ ਦਾ ਬਹੁਤ ਮੰਦਾ ਹੋ ਗਿਆ, ਬਹੁਤ ਜ਼ਿਆਦਾ ਮੰਦਾ ਹੋ ਗਿਆ।
ਪੂਰਾ ਹੀ ਮੰਦਾ ਆ ਗਿਆ ਬਾਈ,
ਜਿੰਨੀ ਕਿ ਆਪਾਂ ਨੂੰ ਨਹੀਂ ਬਣਾਉਣ ਤੇ ਸਟੋਰ ਕਰਨ ਤੇ ਜਿੰਨੀ ਲਾਗਤ ਲੱਗਦੀ ਹੈ ਨਾ, ਉਹ ਆਪਣੀ ਜੇ ਆਪਾਂ ਅੱਜ ਉਹਨੂੰ ਸੇਲ ਕਰ ਰਹੇ ਹਾਂ ਆਪਣੀ ਉਹ ਪੂਰੀ ਨਹੀਂ ਹੁੰਦੀ।
ਨਹੀਂ ਹੁੰਦੀ।
ਹਾਂ, ਵੀ ਤੂੜੀ ਦੇ ਮਾਮਲੇ 'ਚ ਹਰ ਇੱਕ ਜ਼ਿਮੀਂਦਾਰੀ ਘਾਟੇ 'ਚ ਜਾ ਰਿਹਾ। ਜਿਵੇਂ ਆਪਾਂ ਪਹਿਲਾਂ ਦੇਖਦੇ ਸੀਗੇ,
ਪਹਿਲਾਂ ਤਾਂ ਬਾਈ ਮੇਨ ਗੱਲ ਇਹ ਆ, ਦੇਖ ਨਾ, ਤੂੜੀ ਸਟੋਰ ਕਰਨ ਵਾਸਤੇ ਵੀ ਆਪਾਂ ਨੂੰ ਏਰੀਆ ਬਹੁਤ ਚਾਹੀਦਾ।
ਜ ਬਹੁਤ ਚਾਹੀਦਾ ਵੀ ਆਪਾਂ ਨੂੰ ਬਹੁਤ ਵੱਡਾ ਸ਼ੈੱਡ ਚਾਹੀਦਾ ਹੈ, ਸ਼ੈੱਡ ਚਾਹੀਦਾ, ਉਹ ਸ਼ੈੱਡ ਵੀ ਬਹੁਤ ਖਰਚੇ ਨਾਲ ਬਣਦਾ।
ਹਾਂ, ਸ਼ੈੱਡ ਚਾਹੀਦਾ ਬਾਈ, ਸ਼ੈੱਡ ਤੈਨੂੰ ਪਤਾ ਸੌਖਾ ਪੈਂਦਾ ਨਹੀਂ, ਖਰਚੇ ਨਾਲ ਬਣਦਾ।
ਹਾਂ, ਬਹੁਤ ਖਰਚੇ ਨਾਲ ਬਣਦਾ ਉਹਦੇ ਬਹੁਤ। ਤੇ ਬਣਵਾਈ ਉਹਦੀ ਆਪਾਂ ਸ਼ੈੱਡ ਦੇ ਵਿੱਚ ਉਹਨੂੰ ਸਟੋਰ ਕਰਨਾ, ਉਹ ਲੇਬਰ ਖਰਚਾ ਬਹੁਤ ਪੈਂਦਾ।
ਹੂੰ ਹੂੰ
ਹੁਣ ਬਣਵਾਈ ਵੀ ਦਿਨੋਂ ਦਿਨ ਵੱਧ ਰਹੀ ਹੈ, ਬਣਵਾਈ ਵਧੂਗੀ, ਹਰ ਇੱਕ ਚੀਜ਼ ਸਪੇਅਰ ਪਾਰਟ ਮਸ਼ੀਨਾਂ ਦਾ, ਮਸ਼ੀਨਾਂ ਮਹਿੰਗੀਆਂ ਹੋ ਗਈਆਂ, ਡੀਜ਼ਲ ਖਰਚੇ ਮਹਿੰਗੇ ਹੋ ਗਏ, ਲੇਬਰ ਮਹਿੰਗੀ ਹੋ ਗਈ।
ਉਹ ਬਾਈ ਡੀਜ਼ਲ ਖਰਚੇ ਹੀ ਵਧੀ ਜਾਂਦੇ ਆ ਨਾ।
ਉਹ ਜਿਹੜੇ ਬਣਾਉਣ ਵਾਲੇ ਉਹ ਵੀ ਆਪਣੇ ਜ਼ਿਮੀਂਦਾਰ ਭਰਾ ਨੇ, ਉਹ ਵੀ ਆਪਦੀ ਜਗ੍ਹਾ ਸਹੀ ਨੇ। ਜਦੋਂ ਮਹਿੰਗਾਈ ਵਧ ਰਹੀ ਹੈ ਤਾਂ ਉਹਦੀ ਬਣਵਾਈ ਵੀ ਰੇਟ ਤਾਂ ਵਧੂਗਾ ਹੀ ਵਧੂਗਾ, ਵਧਣਾ ਵੀ ਚਾਹੀਦਾ ਮਹਿੰਗਾਈ ਦੇ ਹਿਸਾਬ ਨਾਲ।
ਨਹੀਂ ਸਹੀ ਹੈ ਬਾਈ, ਵਧਣਾ ਵੀ ਚਾਹੀਦਾ।
ਇੰਨੀ ਮਹਿੰਗੀ ਮਸ਼ੀਨਰੀ ਹੋ ਗਈ, ਪਰ ਉਸ ਹਿਸਾਬ ਨਾਲ ਦੇਖੀਏ ਆਪਣਾ ਤੂੜੀ ਦਾ ਰੇਟ ਨਹੀਂ ਹੈ।
ਹੂੰ ਹੂੰ ਹੂੰ
ਆਪਾਂ ਇਹ ਵੀ ਨਹੀਂ ਕਹਿੰਦੇ, ਜਿਵੇਂ ਪਿਛਲੇ ਅੱਜ ਤੋਂ ਤਿੰਨ ਸਾਲ ਪਹਿਲਾਂ ਦੇਖਿਆ ਸੀ ਆਪਾਂ ਤੂੜੀ ਦਾ ਰੇਟ ਹਜ਼ਾਰ ਰੁਪਏ ਦੇ ਲਗਭਗ ਪਹੁੰਚ ਗਿਆ ਸੀਗਾ, ਆਪਾਂ ਸਾਰਿਆਂ ਨੇ ਦੇਖਿਆ।
ਦੇਖਿਆ ਬਾਈ ਜਮਾ।
ਇੰਨਾ ਵੀ ਨਹੀਂ ਹੋਣਾ ਚਾਹੀਦਾ, ਕਿਉਂ ਜਿਹੜੇ ਆਪਣੇ ਡੇਅਰੀ ਫਾਰਮਾਂ ਵਾਲੇ ਭਰਾ ਨੇ ਉਹਨਾਂ ਨੂੰ ਵੀ ਇੰਨੀ ਮਹਿੰਗੀ ਤੂੜੀ ਲੈ ਕੇ ਪਾਉਣੀ ਬਹੁਤ ਔਖੀ ਹੈ।
ਹਾਂ ਬਾਈ।
ਹਾਂ, ਇੰਨੀ ਮਹਿੰਗੀ ਤੂੜੀ ਜੋ ਲੈ ਕੇ ਪਾਉਣਗੇ ਤਾਂ ਉਹਨਾਂ ਦੁੱਧ ਦਾ ਰੇਟ ਨਹੀਂ ਹੈਗਾ।
ਹੂੰ ਬਾਕੀ ਬਾਈ ਜੇ ਕੋਈ ਗਰੀਬ ਬੰਦਾ ਇੱਕ ਦੋ ਮੱਝਾਂ ਰੱਖ ਕੇ ਨਾ ਟਾਈਮ ਪਾਸ ਕਰਦਾ, ਮੁੱਲ ਦੀ ਤੂੜੀ ਲੈਂਦਾ, ਉਹਦੇ ਵਾਸਤੇ ਵੀ ਔਖਾ ਹੋ ਜਾਂਦਾ, ਉਹਦੇ ਲਈ ਬਹੁਤ ਔਖਾ ਹੋ ਜਾਂਦਾ।
ਹਾਂ ਹਾਂ ਹਾਂ, ਉਹਦੇ ਲਈ ਬਹੁਤ ਔਖਾ ਹੈ। ਹਾਂ, ਚਲ ਆਪਾਂ ਗੱਲ ਕਰਦੇ ਵੀ ਲਗਭਗ ਪੰਜ ਸੌ ਰੁਪਇਆ ਪ੍ਰਤੀ ਕੁਇੰਟਲ ਤੂੜੀ ਦਾ ਰੇਟ ਹੋਣਾ ਚਾਹੀਦਾ ਉਹ ਬਣਾਉਣ ਵਾਲੇ ਨੂੰ।
ਪੰਜ ਸੌ ਵੀ ਬਾਈ ਕੋਈ ਠੀਕ ਹੀ ਹੈ, ਕੋਈ ਜ਼ਿਆਦਾ ਨਹੀਂ
ਠੀਕ
ਹਾਂ, ਵੀ ਜ਼ਿਆਦਾ
ਹੈਗਾ।
ਸਾਰਿਆਂ ਲਈ ਠੀਕ ਰਹੂਗਾ ਇੰਨਾ ਕੁ।
ਵੀ ਆਪਾਂ ਪੰਜ ਛੇ ਪੰਜ ਸੌ ਚੱਲ ਐਵਰੇਜ ਮੰਨਦੇ ਆ ਵੀ ਜੋ ਤਿੰਨ ਸੌ ਤਾਂ ਨਾ ਲਗਭਗ ਬਣਾ ਬਣਵਾਈ ਤੇ ਉਹਨੂੰ ਸਟੋਰ ਕਰਨ ਦਾ ਖਰਚਾ ਹੀ ਪੈ ਜਾਂਦਾ।
ਹਾਂ, ਸਾਰਿਆਂ ਲਈ ਠੀਕ ਰਹੂਗਾ ਨਾ।
ਹਾਂ,
ਖਰਚਾ ਪੈ ਜਾਂਦਾ ਵੀ ਚਲੋ ਕੋਈ ਜ਼ਿਮੀਦਾਰ ਨੂੰ ਵੀ ਦੋ ਸੌ ਰੁਪਇਆ ਬਚ ਜੇ, ਤੇ ਜਿੰਨੇ ਕੋਈ ਪਸ਼ੂ ਰੱਖੇ ਹੋਏ ਨੇ ਜਾਂ ਡੇਅਰੀ ਫਾਰਮ ਵਾਲੇ ਆਪਣੇ ਭਰਾ ਨੇ, ਉਹਨਾਂ ਨੂੰ ਵੀ ਮੁੱਲ ਤੂੜੀ ਲੈ ਕੇ ਪਾਉਣੀ ਨਹੀਂ ਔਖੀ ਨਾ ਲੱਗੇ।
ਬਾਜੇ ਬਾਈ, ਔਖੀ ਨਾ ਲੱਗੇ,
ਕਿਉਂ ਫਿਰ ਜੇ ਉਹਨਾਂ ਨੂੰ ਤੂੜੀ ਆਪਾਂ ਕਹਿ ਦਈਏ ਹਜ਼ਾਰ ਪੰਦਰਾਂ ਸੌ ਰੁਪਇਆ ਰੇਟ ਹੋ ਗਿਆ, ਤਾਂ ਕਿੱਥੋਂ ਲੈ ਕੇ ਪਾਉਣਗੇ? ਦੁੱਧ ਦਾ ਰੇਟ ਨਹੀਂ, ਤਾਂ ਹੀ ਤਾਂ ਫਿਰ ਨਕਲੀ ਦੁੱਧ ਤਿਆਰ ਹੁੰਦੇ ਨੇ।
ਨਕਲੀ ਦੁੱਧ ਤਿਆਰ ਹੁੰਦਾ ਬਾਈ, ਇਹੀ ਸਿਸਟਮ।
ਨਕਲੀ ਦੁੱਧ ਕਿਉਂ? ਜਦੋਂ ਪਸ਼ੂ ਕੋਈ ਰੱਖ ਨਹੀਂ ਰਿਹਾ ਪਸ਼ੂਆਂ 'ਚ ਯਾਰ, ਪਸ਼ੂਆਂ ਦਾ ਵੀ ਖਰਚ ਖਰਚੇ ਵੱਧ ਗਏ, ਪਸ਼ੂਆਂ ਦੇ ਵਿੱਚ ਵੀ
ਰੱਖ ਨਹੀਂ ਰਿਹਾ।
ਖਰਚ ਤਾਂ ਬਾਈ ਵਧਣ, ਬਿਮਾਰੀਆਂ ਪਸ਼ੂਆਂ 'ਚ ਵੀ ਜ਼ਿਆਦਾ ਹੋ ਗਈਆਂ ਹਨਾ।
ਬਿਮਾਰੀਆਂ ਜ਼ਿਆਦੀਆਂ ਵੱਧ, ਹਾਂ ਬਿਮਾਰੀਆਂ ਬਹੁਤ ਜ਼ਿਆਦੀਆਂ ਵੱਧ ਗਈਆਂ, ਖਰਚੇ।
ਬਾਕੀ ਫੀਡਾਂ ਫੂਡਾਂ ਨਾਲ ਹੁਣ ਸਿਸਟਮ ਹੋ ਗਿਆ ਨਾ।
ਹਾਂ, ਉਹ ਫੀਡਾਂ ਵੀ ਅਸਲ ਦੇ ਵਿੱਚ ਨਾ ਹੁਣ
ਬਾਕੀ ਇੱਕ ਅਚਾਰ ਜਿਹੜਾ ਆਪਣਾ ਕਹਿ ਦਿੰਦੇ ਆ
ਹਾਂ,
ਸਾਈਲੇਜ, ਹਾਂ
ਸਾਈਲੇਜ, ਇਹ ਜ਼ਿਆਦਾ ਲੋਕ ਪਾਉਣ ਲੱਗ ਗਏ ਤੇ ਇਹ ਕਰਕੇ ਤੂੜੀ ਤੇ ਇਫੈਕਟ ਪਿਆ ਹੋਊਗਾ,
ਸਾਇਲੇਜ ਇਫੈਕਟ। ਕਹਿਣ ਦਾ ਭਾਵ ਯਾਰ ਆਪਣੀ ਪਿੰਡਾਂ ਦੇ ਵਿੱਚ ਤੂੜੀ ਦੀ ਲਾਗਤ ਘਟ ਗਈ
ਘਟ ਗਈ।
ਘਟ ਗਈ।
ਹਨਾ,
ਫੈਕਟਰੀਆਂ ਦੇ ਵਿੱਚ ਪਹਿਲਾਂ ਤੂੜੀ ਜਾਂਦੀ ਸੀ, ਹੁਣ ਮੈਨੂੰ ਲੱਗਦਾ ਕਿਤੇ ਨਾ ਕਿਤੇ ਉੱਥੇ ਨਾ ਪਰਾਲੀ ਦੀ ਖਪਤ ਜ਼ਿਆਦਾ ਹੋ ਗਈ, ਪਰਾਲੀ ਦੀ ਖਪਤ ਜ਼ਿਆਦਾ ਹੋ ਗਈ।
ਪਰਾਲੀ ਦੀ ਖਪਤ ਜ਼ਿਆਦਾ ਹੋ ਗਈ
ਪਰ ਇਹ ਵੀ ਲੱਗਦਾ ਯਾਰ ਪਰਾਲੀ ਦੀ ਖਪਤ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਦੀ ਸ਼ੁਰੂ ਹੋ ਗਈ ਯਾਰ, ਪਰ ਤੂੜੀ ਦਾ ਰੇਟ ਪਿਛਲੇ ਦੋ ਸਾਲਾਂ ਤੋਂ ਜ਼ਿਆਦਾ ਡਾਊਨ ਹੈ।
ਦੋ ਕੁ ਸਾਲ ਦੇ। ਉਹ ਤਾਂ ਹੈ ਬਈ। ਇੱਕ ਮੈਂ ਹੋਰ ਮੇਰੇ ਗੱਲ ਧਿਆਨ ਚ ਆ ਰਹੀ ਸੀਗੀ, ਜਿਵੇਂ ਤੁਸੀਂ ਬਈ ਤੂੜੀ ਭਰਾ ਰਹੇ ਹੋ, ਮੈਂ ਦੇਖ ਰਿਹਾ ਨਾ ਤੁਸੀਂ ਤੂੜੀ ਭਰਾ ਰਹੇ ਹੋ, ਤੁਸੀਂ ਮੈਂ ਤੁਹਾਨੂੰ ਇਹ ਸੋਚਦਾ ਵੀ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਕਿਉਂ ਭਰਾ ਰਹੇ ਹੋ?
ਹੂੰ ਹੂੰ
ਤੁਸੀਂ ਜਿਹੜੀ ਨਵੀਂ ਤੂੜੀ ਆਊਗੀ ਉਹੀ ਸੇਲ ਕਰਦੇ ਹੋ, ਸਟੋਰ ਹੀ ਰਹਿਣ ਦਿਓ? ਇਹਦਾ ਕੀ ਕਾਰਨ ਆ ਬਈ ਹਰ ਇੱਕ ਜ਼ਿਮੀਂਦਾਰ ਇਹ ਕਰ ਰਿਹਾ?
ਉਹ ਜਦੋਂ ਹਾਂ ਉਹ ਅਸਲ ਦੇ ਵਿੱਚ ਬਾਈ ਜੱਸ ਕੀ ਕਾਰਨ ਹੈ ਨਾ, ਉਸ ਟਾਈਮ ਜਦੋਂ ਤੂੜੀ ਬਣਦੀ ਹੁੰਦੀ ਹੈ, ਜੇ ਤਾਂ ਨਾ ਮੰਨ ਲਾ ਹੁਣ ਰੇਟ ਹੁੰਦਾ ਬਹੁਤ ਜ਼ਿਆਦਾ, ਫਿਰ ਉਮੀਦ ਹੁੰਦੀ ਹੈ ਵੀ ਕਿਤੇ ਨਾਲ ਦੀ ਨਾਲ ਨਾ ਥੋੜੇ ਜਿਹੇ ਮਤਲਬ ਹੁਣ ਵਾਲੇ ਰੇਟ ਨਾਲੋਂ ਘੱਟ ਬਟ ਚੰਗੇ ਰੇਟ ਜਿਵੇਂ ਪੰਜ ਛੇ ਸੌ ਰੇਟ ਨੂੰ ਸੇਲ ਹੋ ਜੂਗੀ ਤੂੜੀ।
ਹੂੰ
ਪਰ ਜਿਹੜੇ ਹਿਸਾਬ ਨਾਲ ਹੁਣ ਰੇਟ ਹੈ, ਸੀਜ਼ਨ ਦੇ ਵਿੱਚ ਤਾਂ ਕਿਸੇ ਨੇ ਪੁੱਛਣਾ ਹੀ ਨਹੀਂਗਾ, ਤੋ ਆਪਾਂ ਤੂੜੀ ਸਟੋਰ ਕਿੱਥੇ ਕਰਾਂਗੇ?
ਹੁਣ ਰੇਟ ਆ ਬਾਈ। ਹੂੰ
ਬਾਹਰ ਖੁੱਲੇ 'ਚ ਰੱਖਦੇ ਆ ਤਾਂ ਉਸ ਟਾਈਮ ਹਨੇਰੀਆਂ ਆਉਂਦੀਆਂ ਨੇ,
ਨਹੀਂ ਨਹੀਂ, ਹਾਂ ਉਹੀ ਹੈ, ਉਹੀ ਕਹਿਣ ਦਾ ਭਾਵ ਸੀ ਬਈ ਮੇਰਾ, ਜਿਵੇਂ ਨਾਲ ਦੀ ਨਾਲ ਹੀ ਆਪਾਂ ਚੁਕਾਈਏ, ਕਿਸੇ ਨਾਲ ਗੱਲ ਕਿਸੇ ਕਿਸੇ
ਨਾਲ ਦੀ ਨਾਲ ਬਈ ਉਸ ਟਾਈਮ ਕੋਈ ਚੱਕਣੀ ਨਹੀਂ,
ਉਦੋਂ ਰੇਟ ਨਹੀਂ, ਰੇਟ ਨਹੀਂ
ਵਪਾਰੀ ਵਪਾਰੀ ਨਾਲ ਗੱਲ, ਉਹਦਾ ਰੇਟ ਜ਼ਿਆਦਾ ਡਾਊਨ ਹੁੰਦਾ।
ਜ਼ਿਆਦੇ ਕੋਈ ਚੱਕਣੀ ਨਹੀਂ ਆਉਂਦਾ।
ਜ਼ਿਆਦਾ ਡਾਊਨ। ਜੇ ਹੁਣ ਆਪਣਾ ਦੋ ਸੌ ਸੱਤਰ ਅੱਸੀ ਆ, ਉਹਦਾ ਡੇਢ ਦੋ ਸੌ ਤੇ ਹੀ ਆ ਜਾਣਾ।
ਹਾਂਜੀ ਹਾਂਜੀ, ਦੋ ਸੌ ਤੇ ਆ ਬਾਕੀ ਉਦੋਂ ਬਈ ਹਨੇਰੀਆਂ ਨੂਰੀਆਂ ਵੀ ਹੁੰਦੀਆਂ
ਤੂੰ ਆਹ ਲਾ ਲਾ ਅੱਜ,
ਨੇਰੀਆਂ
ਹਨਾ, ਅੱਗੋਂ ਲੱਗਣ ਦਾ ਵੀ ਡਰ ਹੁੰਦਾ।
ਹਾਂ ਜਿਵੇਂ ਬਾਈ ਆਪਣੇ ਤਰਸੇਮ ਆ ਬਾਈ ਆਪਣਾ, ਉਹਦੇ ਕਾਫੀ ਲਿੰਕ ਨੇ ਮਤਲਬ ਤੂੜੀਆਂ ਭਰਾਉਣ ਵਾਲਿਆਂ ਨਾਲ।
ਹੂੰ ਹੂੰ ਹੂੰ
ਲਗਭਗ ਮੈਨੂੰ ਮਹੀਨਾ ਹੋ ਗਿਆ ਉਹਨੂੰ ਕਹਿੰਦੇ ਨੇ ਵੀ ਆਪਣੇ ਕੋਲ ਲਗਭਗ ਨਾ ਪੰਜਾਹ ਕੁ ਕੁਇੰਟਲ ਤੂੜੀ ਰਹਿ ਗਈ। ਪਹਿਲਾਂ ਵਾਲੀ ਆਪਾਂ ਕੋਈ ਸਾਢੇ ਤਿੰਨ ਸੌ, ਸਵਾ ਤਿੰਨ ਸੌ ਜਾਂ ਤਿੰਨ ਸੌ ਇਸ ਹਿਸਾਬ ਨਾਲ ਪਿਕਅਪ ਭਰਾਉਂਦੇ ਰਹੇ ਆ, ਵੀ ਪੰਜਾਹ ਕੁਇੰਟਲ ਤੂੜੀ ਪਈ ਆ ਭਰਾ ਦੇ ਭਰਾ ਦੇ ਹਨਾ।
ਹੂੰ ਹੂੰ
ਉਹ ਵੀ ਸਰਚ ਕਰਦਾ ਲਾ, ਬੜੀ ਮੁਸ਼ਕਲ ਨਾਲ ਅੱਜ ਆਪਣਾ ਭਰਾ ਤੂੜੀ ਭਰਨ ਆਇਆ।
ਵੀ ਵਪਾਰੀ ਤੁਹਾਡੇ ਕਹਿਣ ਦਾ ਹਿਸਾਬ ਬਹੁਤ ਘਟ ਗਿਆ।
ਵਪਾਰੀ ਆਉਂਦੇ ਨਹੀਂ ਕੋਈ, ਵਪਾਰੀ ਬਹੁਤ ਘਟ ਗਿਆ। ਜਦੋਂ ਵਪਾਰ ਜਦੋਂ ਰੇਟ ਹੀ ਇੰਨਾ ਜ਼ਿਆਦਾ ਘੱਟ ਹੈ, ਵਪਾਰੀ ਨੂੰ ਬਚਤ ਨਹੀਂ ਹੈਗੀ।
ਹਾਂ, ਪ੍ਰੋਫਿਟ ਵਾਲੇ ਕੰਮ ਹੀ ਆਪਾਂ ਕਰਕੇ ਰਾਜੀ ਹਾਂ
ਹਾਂ ਮੈਂ ਤੂੰ ਝੂਠ ਮੰਨੇਗਾ, ਮੈਂ ਅੱਜ ਤੋਂ ਰੇਟ ਵੀ ਨਹੀਂ ਪੁੱਛਿਆ ਵੀ ਕੀ ਰੇਟ ਭਰਨਾ ਹੈ।
ਵੀ ਭਰ ਲਾ।
ਹਾਂ ਭਰ ਲਾ, ਮੈਂ ਮੈਂ ਕਿਹਾ ਵੀ ਭਾਈ ਭਰ ਲਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈ ਨਾ, ਜਿਹੜਾ ਰੇਟ ਹੋਇਆ ਉਹੀ ਸਹੀ, ਵੀ ਇੰਨਾ ਮੰਦਾ ਹੋ ਗਿਆ ਹੁਣ।
ਹੂੰ ਹਾਂ, ਉਹ ਤਾਂ ਫਿਰ ਹੈ ਹੀ ਬਈ ਯਾਰ। ਕਿਸੇ ਟਾਈਮ ਲੜ ਜਿਵੇਂ ਤੁਸੀਂ ਗੱਲ ਕਰਦੇ ਹੋ ਨਾ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ, ਉਦੋਂ ਤੂੜੀ ਜਿਵੇਂ ਅੰਦਰ ਆਪਾਂ ਸਟੋਰ ਕਰਿਆ, ਉਹਨੂੰ ਲੋਕ ਸਮਝਦੇ ਕਿ ਸਾਡੀ ਫਸਲ ਸਟੋਰ ਪਈ ਹੈ।
ਹਾਂ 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 ਫਸਲ ਸਟੋਰ ਪਈ ਹੈ ਜਦੋਂ ਜਿਵੇਂ,
ਵੀ ਜਿਵੇਂ ਜਿਵੇਂ ਤੁਸੀਂ ਗੱਲ ਕਰਦੇ ਤੇਰ੍ਹਵਾਂ ਮਹੀਨਾ ਹਨਾ, ਆਹ ਟਾਈਮ 'ਚ ਆ ਕੇ ਹਾਂ
ਤੇ ਆਹ ਟਾਈਮ ਚ ਆ ਕੇ ਪੂਰਾ ਆਸਰਾ ਲਾਉਂਦੇ ਸੀ,
ਹਾਂ ਤਾਂ ਉਸ ਟਾਈਮ ਬੰਦਾ ਤੂੜੀ, ਹਾਂ ਤੂੜੀ ਉਸ ਟਾਈਮ ਸੇਲ ਕਰਦਾ ਤਾਂ ਬੰਦੇ ਦਾ ਚਲੋ ਮਹੀਨਾ ਲੰਘਦਾ।
ਵੀ ਕਿਸੇ ਪਾਸੇ ਕੋਈ ਫਸਲ ਨਹੀਂ ਆਉਣੀ, ਤੁਸੀਂ ਕੋਈ ਆਮਦਨ ਦਾ, ਉਦੋਂ ਤੂੜੀ ਸੇ ਵੇਚਦਾ ਹਨਾ, ਉਹ ਤੇਰ੍ਹਵਾਂ ਮਹੀਨਾ ਟਪਾਉਂਦੀ।
ਹਾਂ ਜਿਵੇਂ ਇੱਕ ਬੰਦੇ ਦਾ ਸਿਸਟਮ ਹੈ ਹਨਾ, ਜਿੰਨਾ ਕੁ ਉਹਦਾ ਸਿਸਟਮ ਵੱਡਾ, ਕੋਈ ਵੱਧ ਸਟੋਰ ਕੀਤੀ ਹੋਈ ਹੈ ਜਾਂ ਘੱਟ ਕੀਤੀ ਹੈ, ਜਿੰਨੇ ਕੁ ਉਹਦੇ ਖਰਚੇ ਆ ਉਸ ਹਿਸਾਬ ਨਾਲ ਕੋਈ ਮਹੀਨਾ ਪੂਰਾ
ਉਹ ਤਾਂ ਚਲੋ ਹਾਂ, ਉਸ ਨਾਲ ਸਹਾਰਾ ਲੱਗਦਾ ਸੀਗਾ।
ਸਾਰਾ ਲੱਗਦਾ ਪੂਰਾ ਪੂਰਾ
ਸਹਾਰਾ ਲੱਗਦਾ।
ਪਰ ਹੁਣ ਯਾਰ ਕੁਝ ਵੀ ਨਹੀਂ ਬਣਦਾ, ਮਤਲਬ ਇੰਨੇ ਤਾਂ ਦੂ ਕਿਤੇ ਜ਼ਿਆਦਾ ਤਾਂ ਆਪਣਾ ਖਰਚਾ ਹੋਇਆ ਹੋਇਆ ਇਹਦਾ
ਬਾਈ ਉਹੀ ਤਾਂ ਗੱਲ
ਹੁਣ ਤਾਂ
ਬਿਲਕੁਲ ਆ ਵੀ।
ਆ ਨਾ, ਹੁਣ ਤਾਂ ਫਿਰ
ਇੱਕ ਸੇਵਾ ਹੋ ਰਹੀ ਮੇਰੇ ਹਿਸਾਬ ਨਾਲ ਤਾਂ ਉੱਥੇ।
ਹਾਂ, ਸੇਵਾ ਵਾਲਾ ਕੰਮ ਹੀ ਹੈ।
ਸੇਵਾ ਹੀ ਆ ਬਾਈ। ਹੁਣ ਤਾਂ ਫਿਰ ਆਪਣੇ ਕੋਲ ਕੋਈ ਆਪਸ਼ਨ ਵੀ ਹੈ ਨਹੀਂ ਨਾ, ਖੇਤਾਂ 'ਚ ਕੱਢ ਲਈ, ਸਟੋਰ ਕਰ ਲਈ, ਦੇ ਦਿੱਤੀ।
ਵੀ ਆਪਾਂ ਖੇਤਾਂ 'ਚੋਂ ਕੱਢ ਲਈ, ਘਰੇ ਸਟੋਰ ਕਰ ਲਈ ਤੇ ਅੱਗੇ ਸੇਵਾ ਕਰਤੀ ਬਸ।
ਬਾਈ ਜੇ ਆਪਾਂ ਸਾਰਾ ਖਰਚ ਲਈਏ ਫਿਰ ਤਾਂ ਖਰਚਾ ਪੂਰਾ ਹੀ ਨਹੀਂ ਕਰਨਾ। ਜੇ ਆਪਾਂ ਸੋਚੋ ਤੁਹਾਡਾ ਐਡਾ ਸ਼ੈੱਡ ਪਾਇਆ ਹੋਇਆ, ਪੰਜ ਚਾਰ ਲੱਖ ਰੁਪਇਆ ਜਿਹਦੀ ਲੱਗ ਜਾਂਦਾ ਬਾਈ,
ਪੂਰੇ ਨਹੀਂ ਯਾਰ,
ਲੱਗਿਆ ਹੋਇਆ।
ਫਿਰ ਉਹ ਤਾਂ ਨਿਕਲਦਾ ਹੀ ਨਹੀਂ ਕਿਸੇ ਹਿਸਾਬ ਨਾਲ ਵੀ,
ਉਹ ਖਰਚੇ ਤਾਂ ਅਲੱਗ ਨੇ, ਉਹ ਖਰਚੇ ਤਾਂ ਭਰਾ ਅਲੱਗ ਨੇ। ਬਣਵਾਈ ਤੇ ਇਹਨੂੰ ਜਿਹੜੀ ਅੰਦਰ ਪਵਾਈ ਹੈ ਆਪਾਂ ਲੇਬਰ ਨਾਲ ਅੰਦਰ ਸਟੋਰ ਕਰਾਈ ਹੈ, ਉਹ ਚੀਜ਼ਾਂ ਨਹੀਂ ਇਹ ਖਰਚੇ 'ਚ ਪੂਰੀਆਂ ਹੋ ਰਹੀਆਂ ਆਹ ਅੱਜ ਦੇ ਰੇਟ ਦੇ ਹਿਸਾਬ ਨਾਲ।
ਉਹ ਵੀ ਨਹੀਂ ਪੂਰੀ ਹੁੰਦੀ। ਹੂੰ
ਤੇ ਕੱਲ ਪਤਾ ਕੀ, ਮੈਂ ਆਪਣੇ ਮਿੱਤਰ ਨੇ ਉਹਨਾਂ ਦਾ ਤੂੜੀ ਵਾਲੀ ਜਿਹੜੇ ਆਪਣੇ ਰੀਪਰ ਆ ਜਾਂਦੇ ਤੂੜੀ ਬਣਾਉਣ ਵਾਲੀਆਂ ਮਸ਼ੀਨਾਂ ਨੇ, ਉਹਨਾਂ ਦਾ ਸੇਲ ਕਰਨ ਦਾ ਡੀਲਰ ਹੈ।
ਮਸ਼ੀਨਾਂ ਬਾਈ,
ਉਹ ਕਹਿ ਰਿਹਾ ਇਸ ਵਾਰ ਨਾ ਯਾਰ ਮਸ਼ੀਨਾਂ ਬਹੁਤ ਘੱਟ ਸੇਲ ਹੋ ਰਹੀਆਂ, ਕਾਰਨ ਯਾਰ ਕੀ ਹੈ?
ਠੀਕ ਹੈ।
ਕਹਿੰਦਾ ਤੁਸੀਂ ਪਿੰਡਾਂ 'ਚ ਤੁਹਾਨੂੰ ਵੱਧ ਪਤਾ ਲੱਗਦਾ ਹੋਊਗਾ।
ਹੂੰ
ਮੈਂ ਕਿਹਾ ਬਾਈ ਤੂੜੀ ਦਾ ਰੇਟ ਹੀ ਨਹੀਂ ਹੈਗਾ, ਜ਼ਿਮੀਂਦਾਰ ਤੂੜੀ ਆਪਦੇ ਖੇਤ 'ਚੋਂ ਬਣਵਾ ਕੇ ਐਤਕੀ ਐਂ ਲੱਗਦਾ ਬਣਵਾਈਏ ਕਿ ਨਾ ਬਣਵਾਈਏ।
ਬਣਵਾਈਏ ਕਿ ਨਾ ਬਣਵਾਈਏ।
ਹਾਂ, ਜਦੋਂ ਯਾਰ ਜ਼ਿਮੀਂਦਾਰ ਤੂੜੀ ਬਣਵਾਉਣ 'ਚ ਖੁਸ਼ ਨਹੀਂ ਤਾਂ ਜਿਨ੍ਹਾਂ ਨੇ ਮਸ਼ੀਨਾਂ ਲੈਣੀਆਂ ਉਹ ਵੀ ਆਪਣੇ ਜ਼ਿਮੀਂਦਾਰ ਭਰਾ ਨੇ, ਤਾਂ ਉਹਨਾਂ ਦਾ ਮਨ ਵੀ ਨਹੀਂ ਮੰਨ ਰਿਹਾ।
ਹੂੰ
ਅੱਜ ਆਪਾਂ ਮਸ਼ੀਨ ਘੱਟ ਤੋਂ ਘੱਟ ਸਾਢੇ ਤਿੰਨ ਲੱਖ ਰੁਪਏ ਦੀ ਆਉਂਦੀ ਹੈ, ਨਾਲ ਟਰੈਕਟਰ ਚਾਹੀਦਾ ਘੱਟ ਤੋਂ ਘੱਟ ਟਰਾਲੀਆਂ ਪਾ ਕੇ ਦਸ ਬਾਰਾਂ ਲੱਖ ਦੇ, ਜੇ ਟਰੈਕਟਰ ਪੁਰਾਣਾ ਲਵਾਂਗੇ ਤਾਂ ਦਸ ਬਾਰਾਂ ਲੱਖ ਦੇ ਘੱਟੋ ਘੱਟ, ਨਹੀਂ ਤਾਂ ਪੰਦਰਾਂ ਲੱਖ ਦੇ ਆਪਾਂ ਨੂੰ ਸੰਦ ਚਾਹੀਦੇ ਨੇ।
ਸਾਢੇ ਤਿੰਨ ਲੱਖ ਦੇ
ਪੰਦਰਾਂ ਲੱਖ ਉਹਨੂੰ ਸੰਦਾਂ ਤੇ ਲਾ ਕੇ ਜੇ ਅੱਗੇ ਕਿਸੇ ਨੇ ਉਨੀ ਤੂੜੀ ਬਣਵਾਈ ਨਾ, ਹਨਾ ਬਣਵਾਈ ਨਾ, ਜਾਂ ਆਪਾਂ ਨੂੰ ਬਣਵਾਈ ਦਾ ਉਹ ਰੇਟ ਹੀ ਨਾ ਮਿਲਿਆ, ਕਿਆ ਉਹ ਮਹਿੰਗਾਈ ਦੇ ਹਿਸਾਬ ਨਾਲ ਰੇਟ ਆਪਦਾ ਹੋਊਗਾ?
ਬਣਵਾਈ ਨਾ ਬਾਈ। ਬਾਕੀ ਬਾਈ ਫਿਰ ਮੈਂ ਹਾਂ ਤੁਹਾਡੀ ਗੱਲ ਸਮਝਦਾ, ਜਿਵੇਂ ਹੁਣ ਮੰਨ ਲਓ ਨਾ ਕਿਸੇ ਜ਼ਿਮੀਂਦਾਰ ਕੋਲੇ ਵੀਹ ਕਿੱਲੇ ਕਣਕ ਆ, ਉਹਦੇ ਕੋਲੇ ਦੋ ਪਸ਼ੂ ਨੇ ਬਾਈ, ਫਿਰ ਤੂੜੀ ਬਣਵਾਉਣੀ ਨਹੀਂ, ਅੱਧੀ ਛੱਡ ਦੂਗਾ ਵੀ ਮੈਂ ਖਰਚਾ ਕਿਉਂ ਪਾਵਾਂ ਨਾ, ਵਿਕਣੀ ਤਾਂ ਹੈ ਨਹੀਂ।
ਹਾਂ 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 ਹਾਂ
ਅੱਗ ਲਾਉਣ ਤੇ ਮਜਬੂਰ ਹੋ ਰਹੇ ਨੇ ਵਿੱਚ ਤਾਂ।
ਹਾਂ ਫਿਰ ਇਹ ਆਪਸ਼ਨ ਹੀ ਇਹ ਰਹਿ ਜੂ ਬਈ ਉਹਦੇ
ਹੂੰ ਹੂੰ
ਹਾਂ, ਬਾਕੀ ਇਹ ਵੀ
ਕੋਲੇ।
ਬਾਈ ਇਹੀ ਚੱਕਰ।
ਫਸਲ ਹੈ ਇੱਕ, ਅੱਗ ਲਾਉਣ ਤੋਂ ਵੀ ਇਹ ਬੰਦਾ ਉਹ ਹੁੰਦਾ ਵੀ ਇਹ ਲਾਵਾਂ ਕੀ ਕਰਾਂ ਬਣਾਵਾਂ, ਦੋਨੇ ਪਾਸੇ ਹੀ ਉਹ।
ਹਾਂ ਦੋਨੇ ਪਾਸੇ ਹੀ ਹੁੰਦਾ ਨਾ।
ਦੇਖੋ ਅੱਗ, ਚਲੋ ਅੱਗ ਤਾਂ ਲਾਉਣੀ ਨਹੀਂ ਚਾਹੀਦੀ ਹੈ ਨਾ, ਪਰ ਉਸ ਟਾਈਮ ਜ਼ਿਆਦਾਤਰ ਅੱਜ ਕੱਲ੍ਹ ਆਪਣੀ ਮੂੰਗੀ ਦੀ ਬਿਜਾਈ ਜ਼ਿਆਦਾ ਹੋਣ ਲੱਗ ਗਈ ਹੈ ਨਾ, ਉਹ ਨਾਲ ਦੀ ਨਾਲ ਬਿਜਾਈ ਕਰਨੀ ਹੁੰਦੀ ਹੈ ਤੇ ਉਸ ਟਾਈਮ ਆਪਾਂ ਉਹ ਇੰਨੀ ਜ਼ਿਆਦਾ ਪਰਾਲੀ ਦੇ ਵਿੱਚ, ਮੰਨ ਲਓ ਜਿਹੜਾ ਪਰਾਲੀ ਕਹਿੰਦੇ ਆਪਾਂ ਤੂੜੀ ਵਾਲਾ ਜਿਹੜਾ ਕਣਕ ਦਾ ਵੇਸਟੇਜ ਬਚੀ ਹੁੰਦੀ ਹੈ, ਉਹਦੇ ਵਿੱਚ ਬਿਜਾਈ ਕਰਨੀ ਥੋੜ੍ਹੀ ਔਖੀ ਹੋ ਜਾਂਦੀ ਹੈ ਤੇ ਅੱਗ ਉਸ ਟਾਈਮ ਆਪਾਂ ਲਾ ਨਹੀਂ ਸਕਦੇ ਕਿਉਂ ਚਾਰੇ ਤਰਫ ਕਿਸੇ ਦੇ ਨਾਲ ਖੜੇ ਹੁੰਦੇ ਆ, ਕਿਸੇ ਦੀਆਂ ਕਣਕਾਂ ਵੀ ਖੜੀਆਂ ਹੁੰਦੀਆਂ ਹਨਾ,
ਹੂੰ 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 ਮੂੰਗੀ ਦੀ ਬਜਾਈ। ਹੂੰ ਬਿਜਾਈ ਕਰ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਬਾਈ। ਇੱਕ ਮੌਸਮ ਟੈਂਪਰੇਚਰ ਵੀ ਜ਼ਿਆਦਾ ਹੁੰਦਾ ਬਾਈ,
ਕਣਕ ਵੇਲੇ ਤਾਂ ਅੱਗ ਲੱਗ ਹੀ ਨਹੀਂ ਸਕਦੀ,
ਟੈਂਪਰੇਚਰ ਜ਼ਿਆਦਾ ਹੁੰਦਾ।
ਟੈਂਪਰੇਚਰ ਵੀ ਜ਼ਿਆਦਾ ਹੁੰਦਾ।
ਹਾਂ,
ਹਾਂ ਉਦੋਂ ਖਤਰਾ
ਟੈਂਪਰੇਚਰ ਜ਼ਿਆਦਾ ਹੁੰਦਾ, ਹਵਾ ਚੱਲਦੀ
ਚਲੋ ਅੱਗ ਤਾਂ ਲਾਉਣੀ ਵੀ ਨਹੀਂ ਚਾਹੀਦੀ ਤੇ ਤੂੜੀ ਸਾਰੇ ਕਿਸਾਨ ਹੀ ਆਪਣੇ ਨਾ ਦੁਬਿਧਾ 'ਚ ਨੇ ਵੀ ਆਪਾਂ ਤੂੜੀ ਬਣਵਾਈਏ ਅੱਗੇ ਕਿ ਨਾ ਬਣਵਾਈਏ।
ਬਹੁਤ ਰਹਿੰਦਾ ਬਾਈ। ਹੂੰ ਹੂੰ
ਕੱਲੀ ਬਣਵਾਈ ਨਹੀਂ, ਫਿਰ ਉਹਨੂੰ ਸਟੋਰ ਕਰਨਾ ਬਈ ਬਹੁਤ ਖਰਚੇ ਪੈਂਦੇ ਨੇ।
ਬਾਈ ਸਟੋਰ ਕਰ ਸਟੋਰ ਬਣਾ ਤਾਂ ਫਾਇਦਾ ਹੀ ਨਹੀਂ ਫਿਰ ਤੂੜੀ ਦਾ।
ਤੂੰ ਐਂ ਲਾ ਲਓ, ਜਦੋਂ ਆਪਾਂ ਤੂੜੀ ਬਣਾਈ ਸੀਗੀ ਉਸ ਤੋਂ ਇੱਕ ਮਹੀਨੇ ਬਾਅਦ ਹੀ ਆਪਾਂ ਸਾਢੇ ਤਿੰਨ ਸੌ ਰੁਪਏ ਨੂੰ ਮਤਲਬ ਪਰ ਕੁਆਂਟਲ ਤੂੜੀ ਸੇਲ ਕੀਤੀ ਹੈ ਨਾ।
ਸੇਲ ਕੀਤੀ ਸੀ
ਇਸ ਟਾਈਮ ਦੋ ਸੌ ਸੱਠ ਸੱਤਰ ਰੁਪਏ ਦਾ, ਢਾਈ ਸੌ ਤੋਂ ਲੈ ਕੇ ਦੋ ਸੌ ਸੱਤਰ ਦਾ ਇੱਥੇ ਤੱਕ ਦਾ ਰੇਟ ਹੈ।
ਦੋ ਸੌ, ਬਹੁਤ ਰੇਟ ਡਾਊਨ ਆਇਆ ਬਾਈ।
ਹਾਂ, ਅੱਜ ਤੋਂ ਛੇ ਮਹੀਨੇ ਪਹਿਲਾਂ ਸੇਲ ਕਰਤੀ, ਇਹ ਆਪਾਂ ਅੱਜ ਸੇਲ ਕਰ ਰਹੇ ਹਾਂ, ਨਾਲ ਇੰਨਾ ਟਾਈਮ ਰੱਖੀ।
ਅੱਜ ਨਹੀਂ ਆਪਾਂ ਨੂੰ ਉਮੀਦ ਸੀ ਵਧੂਗਾ ਰੇਟ।
ਹਾਂ, ਉਮੀਦ ਵਧੂ ਸੀ ਵੀ ਚਲੋ ਜ਼ਿਆਦਾ ਨਹੀਂ ਚਾਰ ਸੌ ਤੱਕ ਤਾਂ ਜਾਊਗੀ।
ਤੇ ਇੱਕ ਬਾਈ ਇੱਥੇ ਫਿਰ ਹੋਰ ਸਵਾਲ ਆ ਨਾ, ਇਹ ਫਿਰ ਇਹਦਾ ਕਾਰਨ, ਰੇਟ ਡਾਊਨ ਹੋਣ ਦਾ ਕਾਰਨ ਕੀ ਹੈ?
ਕਾਰਨ ਜਸ ਕੋਈ ਸਮਝ ਨਹੀਂ ਆ ਰਿਹਾ ਯਾਰ, ਹਨਾ।
ਵੀ ਜਿਹੜਾ ਆਪਾਂ ਝੋਨੇ ਦੀ ਪਰਾਲੀ ਦਾ ਸਿਸਟਮ, ਗੱਠਾਂ ਜਿਹੀਆਂ ਚੱਲ ਪਈਆਂ, ਵੀ ਉਹਦੇ ਕਰਕੇ
ਮੈਨੂੰ ਤਾਂ ਐਂ
ਹਾਂ, ਤੇ ਗੱਠਾਂ ਵਾਲੀ ਗੱਲ ਮੰਨ ਲਿਆ, ਤੇ ਜਿਨ੍ਹਾਂ ਨੇ ਗੱਠਾਂ ਬਣਾ ਕੇ ਸਟੋਰ ਕੀਤੀਆਂ ਨੇ ਉਹ ਵੀ ਭਰਾ ਮਤਲਬ ਲਾਸ 'ਚ ਨੇ ਸਾਰੇ।
ਹੋ ਸਕਦਾ।
ਤੇ ਗੱਠਾਂ ਜ਼ਿਆਦਾਤਰ ਦੇਖ ਲਈ ਐਂ ਸਟੋਰ ਕੀਤੀਆਂ ਪਈਆਂ ਨੇ, ਉਹਨਾਂ ਨੂੰ ਕੋਈ ਜ਼ਿਆਦਾ ਪ੍ਰੋਫਿਟ ਨਹੀਂ ਹੋਏ। ਪਰਾਲੀ ਦਾ ਵੀ ਇੰਨਾ ਰੇਟ ਨਹੀਂ ਹੈਗਾ
ਮੈਨੂੰ ਐ ਲੱਗਦਾ ਆਉਣ ਵਾਲੇ ਟਾਈਮ 'ਚ ਵੀ ਪਰਾਲੀ ਦਾ ਹੱਲ ਨਹੀਂ ਹੋ ਰਿਹਾ ਤੇ ਆਪਣੀ ਤੂੜੀ ਦਾ ਵੀ ਨਹੀਂ ਹੋਣਾ, ਇਹ ਖੇਤਾਂ 'ਚ ਹੀ ਬਹੁਤ ਔਖਾ ਹੋਊਗਾ,
ਫਿਰ ਹਾਂ, ਉਹੀ ਪੁੱਛਦਾ ਨਾ ਵੀ ਤੂੜੀ ਦਾ ਕਾਰਨ ਬਾਈ। ਹਾਂ, ਹੱਲ ਤੂੜੀ ਦਾ ਵੀ ਨਹੀਂ ਹੋਣਾ।
ਜ਼ਿਆਦੀ।
ਇਹ ਇਹ
ਸਮੱਸਿਆ ਹੋਊਗੀ।
ਹੂੰ
ਵੀ ਗੱਲ ਬਾਈ ਜੀ ਨੋਟ ਕਰਨ ਵਾਲੀ ਆ। ਜੇ ਤੂੜੀ ਦਾ ਮੰਨ ਲਾ ਹੁਣ ਇਨਕਮ ਆਪਾਂ ਨੂੰ ਘੱਟ ਦੇਣ ਲੱਗ ਗਿਆ, ਆਪਾਂ ਜ਼ਰੂਰੀ ਖਰਚਾ ਕਰਨਾ, ਫਿਰ ਫਿਰ ਆਪਾਂ ਕੀ ਕਿ ਹੱਲ ਬਾਈ ਉਹਦਾ?
ਹਾਂ,
ਫਿਰ ਅੱਗੇ ਹੱਲ ਰਹਿ ਗਿਆ।
ਨਹੀਂ ਚਲੋ ਅੱਗ ਤਾਂ ਜੱਸ ਨਹੀਂ ਲਾਉਣੀ ਚਾਹੀਦੀ ਬੇਸ਼ੱਕ
ਨਹੀਂ, ਲਾਉਣੀ
ਨਹੀਂ ਲਾਉਣੀ ਚਾਹੀਦੀ,
ਭਾਵੇਂ ਵਿੱਚ।
ਨਹੀਂ
ਹਾਂ
ਮੁੜ ਕੇ ਕਹਿ ਦਈਏ ਉੱਥੇ ਹੀ ਆਉਂਦੀ ਹੈ ਗੱਲ।
ਚਾਹੀਦੀ।
ਹਾਂ
ਹਾਂ, ਗੱਲ ਉੱਥੇ ਆਉਂਦੀ ਆ।
ਵੀ
ਹਾਂ, ਚਲੋ ਵੇਸਟ ਫਿਰ ਉਹੀ ਗੱਲ ਕਹੀ ਜੇ
ਚਲੋ ਆਪਾਂ ਗੱਲ ਕਰਦੇ ਬਈ ਕਾਰਨ, ਕਾਰਨ ਤੁਹਾਡੇ ਆਉਂਦਾ ਕੋਈ ਧਿਆਨ ਦੇ ਵਿੱਚ?
ਕਾਰਨ ਅੱਜ ਦੀ ਘੜੀ ਤਾਂ ਜਿਹਦਾ ਸੁਣ ਚ ਆ ਰਿਹਾ ਵੀ ਪਰਾਲੀ ਲੱਗ ਰਿਹਾ ਹਨਾ, ਵੀ ਪਰਾਲੀ ਦੀ, ਹਾਂ ਵੀ ਪਰਾਲੀ ਦੀ ਖਪਤ ਜ਼ਿਆਦਾ ਹੋ ਗਈ, ਤੂੜੀ ਮਹਿੰਗੀ ਹੋਣ ਕਰਕੇ ਪਰਾਲੀ ਆਪਾਂ ਨੂੰ ਜਿਹੜੇ ਡੇਅਰੀ ਫਾਰਮ ਵਾਲੇ ਭਰਾ ਨੇ ਉਹ ਨਾਲ ਪਰਾਲੀ ਦਾ ਯੂਜ਼ ਕਰਨ ਲੱਗ ਗਏ।
ਪਰਾਲੀ ਮੁੱਖ ਕਾਰਨ
ਦੇਖੋ ਆਪਾਂ ਨੂੰ ਇਸ ਬਾਰੇ ਨੌਲੇਜ ਨਹੀਂ ਹੈ ਵੀ ਪਸ਼ੂਆਂ ਨੂੰ ਪਰਾਲੀ ਪਾਉਣੀ ਚੰਗੀ ਹੈ ਜਾਂ ਗਲਤ ਹੈ, ਹਨਾ।
ਬਈ ਜਿਹੜੀ ਚੀਜ਼ ਹੂੰ
ਤੂੜੀ ਤਾਂ ਚਲੋ ਬਹੁਤ ਚੰਗੀ ਹੈ ਪਸ਼ੂਆਂ ਦੇ ਲਈ, ਪਰਾਲੀ ਦਾ ਆਪਾਂ ਨੂੰ ਇਹਦੇ ਬਾਰੇ ਨੌਲੇਜ ਨਹੀਂ, ਬਟ ਤੂੜੀ ਮਹਿੰਗੀ ਹੋਣ ਕਰਕੇ ਤਾਂ ਪਰਾਲੀ ਪਾਲੇ।
ਨਹੀਂ
ਪਰ
ਪਸ਼ੂ,
ਬਾਕੀ ਪਸ਼ੂ ਬਹੁਤ ਘੱਟ ਗਏ ਪਿੰਡਾਂ, ਇਹ ਇਹ ਵੀ ਕਾਰਨ ਹੋ ਸਕਦਾ।
ਹੁਣ ਤਾਂ ਹਾਂ ਇਹ ਬਹੁਤ ਕਾਰਨ ਹੈ ਬਈ।
ਹਾਂ ਵੀ ਪਿੰਡਾਂ 'ਚ ਲਾਗਤ ਘੱਟ ਗਈ ਹੈ ਨਾ।
ਬਾਕੀ ਘਰਾਂ 'ਚ ਹੀ ਬਹੁਤ ਲਾਗਤ ਲੱਗ ਜਾਂਦੀ ਹੁੰਦੀ ਸੀ।
ਨਹੀਂ, ਜਿਵੇਂ ਪਹਿਲਾਂ ਕਹਿੰਦੇ ਸੀ ਪਰਾਲੀ ਤੋਂ ਪੇਪਰ ਬਣਦਾ, ਗੱਤਾ ਬਣਦਾ, ਉਹ ਸਿਸਟਮ ਉਹ ਤੂੜੀ ਤੋਂ ਬਣਦਾ ਸੀਗਾ।
ਉਹ ਉਹ ਪਹਿਲਾਂ ਤੂੜੀ ਤੋਂ ਬਣਦਾ ਸੀਗਾ, ਤੂੜੀ ਤੋਂ ਬਣਦਾ ਸੀ, ਹੁਣ ਉਹ ਸ਼ਾਇਦ ਪਰਾਲੀ ਤੋਂ, ਪਰਾਲੀ ਦਾ ਯੂਜ਼ ਜ਼ਿਆਦਾ ਵੱਧ ਗਿਆ।
ਤੂੜੀ ਨੂੰ ਵੀ ਘੱਟ ਵੈਲਿਊ ਘੱਟ।
ਹਾਂ, ਕੋਈ ਵੀ ਚਲੋ ਬਿਜ਼ਨਸਮੈਨ ਆ ਨਾ ਜਾਂ ਫੈਕਟਰੀਆਂ ਲੱਗੀਆਂ ਹੋਈਆਂ ਨੇ,
ਪਰਾਲੀ ਦਾ ਬਈ ਯੂਜ਼, ਪਰਾਲੀ ਦਾ ਯੂਜ਼ ਕਾਰਨ ਉਹਦੀ ਰੇਟ ਘੱਟ ਤਾਂ ਵੱਧ ਗਿਆ।
ਰੇਟ ਘੱਟ ਹੀ ਹੋਊ ਨਾ। ਹਰ ਕੋਈ ਜਿਹੜੇ ਫੈਕਟਰੀਆਂ ਲੱਗੀਆਂ ਬਿਜ਼ਨਸਮੈਨ ਨੇ ਲਾਈਆਂ ਹੋਈਆਂ, ਉਹ ਆਪਣਾ ਪ੍ਰੋਫਿਟ ਤਾਂ ਦੇਖੂਗਾ ਹੀ ਨਾ।
ਉਹ ਮੈਂ ਹੈ ਹੀ ਪ੍ਰੋਫਿਟ।
ਹਾਂ, ਉਹ ਲਾਗਤ ਉਹਦੀ ਘਟੇ ਤੇ ਆਪਦੀ ਇਨਕਮ ਵਧੇ, ਉਹ ਉਹਦੀ ਲਾਗਤ ਇਹਦੇ ਵਿੱਚ ਘੱਟ ਹੈ ਪਰਾਲੀ ਦੇ ਵਿੱਚ, ਪਰਾਲੀ ਸਸਤੀ ਮਿਲ ਜਾਂਦੀ ਹੈ, ਇਹੀ ਕਾਰਨ ਹੋ ਸਕਦਾ।
ਹੂੰ ਹੂੰ ਕੁਆਂਟੀਟੀ ਜ਼ਿਆਦਾ ਮਿਲ ਜਾਂਦੀ ਉਹਦੀ।
ਹਾਂ, ਕੁਆਂਟੀਟੀ ਵੀ ਜ਼ਿਆਦਾ ਮਿਲ ਜਾਂਦੀ ਹੈ, ਉਦੋਂ ਬਹੁਤ ਘੱਟ ਰੇਟ ਤੇ ਉਹ ਸਟੋਰ ਕਰ ਲੈਂਦੇ ਨੇ ਕਾਫੀ।
ਮਤਲਬ ਉਸ ਟਾਈਮ ਜ਼ਿਮੀਂਦਾਰਾਂ ਦੇ ਖੇਤਾਂ 'ਚੋਂ ਤਾਂ ਫਰੀ ਚੱਕਦੇ ਨੇ।
ਹਾਂ ਪਰਾ ਹਾਂ ਤੇ ਪਰਾਲੀ ਨਾ ਸਟੋਰ, ਜਿਹੜੇ ਪਰਾਲੀ ਦੇ ਗੱਠਾਂ ਨੇ ਉਹ ਸਟੋਰ ਕਰਨੀਆਂ ਵੀ ਈਜ਼ੀ ਨੇ ਤੂੜੀ ਨਾਲੋਂ।
ਈਜ਼ੀ ਨੇ ਬਈ। ਹਾਂ,
ਹਾਂ, ਤੂੜੀ ਆਪਣੀ ਮਤਲਬ ਖੁੱਲ੍ਹੇ 'ਚ ਸਟੋਰ ਕਰਨੀ ਪੈਂਦੀ ਹੈ।
ਉੱਥੇ ਉੱਡ ਜਾਂਦੀ ਸਾਰੀ ਹਵਾ 'ਚ।
ਹੁਣ ਤਾਂ ਸ਼ਾਇਦ ਨਾ ਤੂੜੀ ਦੀਆਂ ਗੱਠਾਂ ਬਣਾਉਣ ਵਾਲੀਆਂ ਵੀ ਮਸ਼ੀਨਾਂ ਲੱਗ ਗਈਆਂ, ਮਸ਼ੀਨਾਂ ਲੱਗ ਗਈਆਂ ਵੀ ਹਾਂ ਗੱਠ ਬਣ ਜਾਂਦੀ ਹੈ।
ਮਸ਼ੀਨ ਆ ਗਈ, ਹਾਂ ਬਈ ਆ ਗਿਆ, ਜਾਲੀ ਜਾਲੀ ਗੱਠ ਬਣ ਜਾਂਦੀ ਹੈ।
ਹਜੇ ਜ਼ਿਆਦਾ ਵੱਡੇ ਪੱਧਰ ਤੇ ਤਾਂ ਨਹੀਂ ਲੱਗੀਆਂ, ਵੀ ਕੁਛ ਨਾ ਕੁਛ ਮਤਲਬ ਚਲੋ ਲੱਗ ਗਈਆਂ। ਉਹ ਕਾਰਨ ਇਹ ਵੀ ਸੀ, ਜਿਵੇਂ ਹੁਣ ਆਪਣੇ ਭਰਾ ਨੇ ਇਹ ਜਿਵੇਂ ਆਹ ਤੂੜੀ ਲੈ ਕੇ ਜਾ ਰਹੇ ਨੇ ਪਿਕਅਪ ਦੇ ਉੱਪਰ, ਇਹ ਲੀਗਲ ਤਾਂ ਨਹੀਂ ਹੈਗੀ।
ਹੂੰ ਹੂੰ
ਹਾਂ, ਲੀਗਲ ਨਹੀਂ ਹੈਗੀ, ਇਹ ਐਕਸੀਡੈਂਟ ਦੇ ਕਾਰਨ ਵੀ ਬਣਦੇ ਨੇ, ਪਰ ਕੋਈ ਹੋਰ ਇਹਨੂੰ ਲੈ ਕੇ ਵੀ ਕਿਵੇਂ ਜਾਣ।
ਲੀਗਲ ਨਹੀਂ ਹੈਗੀ
ਹੁਣ ਜੇ ਮੰਨ ਲਓ ਤੂੜੀ ਆਪਣੀ ਜ਼ਿਆਦਾਤਰ ਰਾਜਸਥਾਨ ਦੇ ਵਿੱਚ ਜਾਂਦੀ ਹੈ, ਰਾਜਸਥਾਨ ਦੇ ਵਿੱਚ ਜਾਂਦੀ ਹੈ, ਹੁਣ ਬਾਏ ਰੋਡ ਲੈ ਕੇ ਜਾਣਾ, ਜੇ ਇਹਨੂੰ ਪਿਕਅਪ ਨੂੰ ਅੰਦਰੋਂ ਅੰਦਰ ਇਹਦੀ ਬਾਡੀ ਭਰ ਕੇ ਲੈ ਕੇ ਜਾਣਗੇ ਤਾਂ ਇਹਨਾਂ ਦਾ ਤੇਲ ਖਰਚਾ ਵੀ ਨਹੀਂ ਮੁੜਨਾ, ਮਤਲਬ ਸਾਰੇ ਪੈਸੇ ਇਹਨਾਂ ਨੂੰ ਪੱਲਿਓਂ ਪੈ ਜਾਣਗੇ।
ਰਾਜਸਥਾਨ 'ਚ ਬਾਈ ਤਾਂ ਪੜਤਾ ਨਹੀਂ। ਹਾਂ, ਵੇਟ ਜ਼ਿਆਦਾ ਘੱਟ ਹੁੰਦਾ ਨਾ, ਵੇਟ ਬਹੁਤ ਘੱਟ ਹੁੰਦਾ।
ਹਾਂ, ਵੇਟ ਪੱਲਿਓਂ ਪੈ ਜਾਣਗੇ। ਇਹ ਬਾਈ ਜਿਹੜਾ ਭੁੰਗ ਤਿਆਰ ਕਰਕੇ ਇਹ ਭਰ ਕੇ ਲੈ ਕੇ ਜਾਂਦੇ ਨੇ, ਤੇ ਇਹਨਾਂ ਲਈ ਵੀ ਬਹੁਤ, ਹਾਂ, ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ।
ਮੁਸ਼ਕਲਾਂ ਦਾ ਸਾਹਮਣਾ ਤਾਂ ਇਹ ਵੀ ਕਰਦੇ ਨੇ।
ਆਪਾਂ ਕਹਿ ਦਈਏ ਵੀ ਚੱਲ ਇਹ ਪੈਸੇ ਕਮਾਈ ਜਾਂਦੇ ਨੇ, ਇਹਨਾਂ ਨੂੰ ਵੀ ਜ਼ਿਆਦਾ ਲੁੱਟ ਨਹੀਂ ਹੈਗੀ, ਇਹ ਵੀ ਆਪਦੀ ਜਾਨ ਹਥੇਲੀ ਤੇ ਰੱਖ ਕੇ ਜਾਣ ਵਾਲਾ ਕੰਮ ਹੈ।
ਹੂੰ।
ਆਪਾਂ ਜ਼ਿਆਦਾਤਰ ਦੇਖਦੇ ਹਾਂ ਬਹੁਤ ਪਿਕਅਪ ਜਾਂ ਵੱਡੀਆਂ ਟਰਾਲੀਆਂ, ਕੈਂਟਰ ਬਹੁਤ ਪਲਟ ਜਾਂਦੇ ਨੇ, ਇਹਨਾਂ ਦੇ ਵੀ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ।
ਐਕਸੀਡੈਂਟ ਬਹੁਤ ਦੇਖਦੇ ਆ ਬਾਈ। ਹੂੰ।
ਉਹਨੂੰ ਦੇਖਦੇ ਹੋਏ ਇਹ ਜਿਹੜੀਆਂ ਨਾ ਹੁਣ ਜਿਹੜੀਆਂ ਤੂੜੀ ਦੀਆਂ ਗੱਠਾਂ ਬਣਨੀਆਂ ਸਟਾਰਟ ਹੋਈਆਂ ਨੇ, ਤੂੜੀ ਦੀਆਂ ਗੱਠਾਂ ਬਣ ਕੇ ਉਹਨਾਂ ਨੂੰ ਮਤਲਬ ਟਰੱਕ ਦੇ ਵਿੱਚ ਮਤਲਬ ਈਜ਼ੀਲੀ ਲੋਡ ਕੀਤਾ ਜਾਂਦਾ, ਪ੍ਰੈਸ ਕਰਕੇ ਨਾ, ਪ੍ਰੈਸ ਹੋ ਕੇ ਉਹਨੂੰ ਲੈ ਕੇ ਜਾਂਦੇ ਪਏ ਨੇ।
ਹਾਂ, ਲੋਡ ਕਰਦੇ ਨੇ, ਉਹਨੂੰ ਲੈ ਕੇ ਜਾਂਦੇ ਨੇ ਬਾਈ।
ਹਾਂ, ਪਰ ਜ਼ਿਆਦਾਤਰ ਵੀਰ ਭਰਾ ਮਤਲਬ ਚਲੋ ਪ੍ਰੈਸ ਕਰੀ ਹੋਈ ਤੂੜੀ ਵੀ ਮਹਿੰਗੀ ਪੈਂਦੀ ਹੈ ਹਨਾ, ਉਹ ਅੱਗੇ ਜਿਹੜੇ ਡੇਅਰੀ ਵਾਲੇ ਨੇ ਲੈਣੀ ਹੈ ਉਹਨੂੰ ਵੀ ਕਿਤੇ ਕਿਤੇ ਮਹਿੰਗੀ ਪੈਂਦੀ ਹੈ। ਮਹਿੰਗਾਈ ਦਾ ਜ਼ਮਾਨਾ ਹੈ, ਦੁੱਧ ਦੇ ਉਨੇ ਰੇਟ ਨਹੀਂ ਹੈਗੇ।
ਇੱਕ ਬਾਈ, ਹਾਂ, ਰੇਟ ਨਹੀਂ ਹੈਗੇ।
ਹਾਂ
ਇੱਕ ਬਾਈ ਹੋਰ ਗੱਲ ਮੇਰੇ ਤੇ, ਫਿਰ ਹੁਣ ਜਿਵੇਂ ਹੁਣ ਆਪਾਂ ਤੂੜੀ ਆਉਣ ਵਾਲੀ ਆ ਹਨਾ, ਆਪਾਂ ਉਹਦਾ ਕੀ ਹੱਲ ਕਰੀਏ ਫਿਰ, ਕੀ ਸਿਸਟਮ ਕਰੀਏ ਉਹਦਾ ਬਈ?
ਹਾਂ, ਹੱਲ
ਉਹਦਾ ਫਿਰ ਸਟੋਰ ਕਰੇ ਆਪਾਂ ਨੂੰ ਖਰਚਾ ਪੈ ਰਿਹਾ,
ਕਿਸਾਨ ਇੱਕ ਵਾਰੀ ਤਾਂ ਚੱਕਰਾਂ 'ਚ ਹੀ ਟੈਨਸ਼ਨ 'ਚ ਹੀ ਹੈ ਵੀ ਕੀ
ਆਪਾਂ ਉਸੇ ਉਹਦੇ ਨੂੰ ਲੈ ਕੇ ਗੱਲ ਕਰ ਲਿਆ ਨਾ ਵੀ ਆਪਾਂ ਸਾਰੇ ਕਿਸਾਨ ਕਿਸਾਨ ਵੀਰ ਦੁਬਿਧਾ ਚ ਨੇ ਵੀ ਅੱਗੇ ਆਪਾਂ ਨੂੰ ਤੂੜੀ ਬਣਾਈ ਜਾਵੇ ਕਿ ਨਾ ਬਣਾਈ ਜਾਵੇ।
ਟੈਨਸ਼ਨ ਜੀ ਆ ਨਾ। ਹੂੰ। ਦੁਬਿਧਾ ਚ ਨਾ ਬਣਾਈ ਜਾਵੇ,
ਉਹ ਫਿਰ ਐਂ ਹੋ ਜਾਂਦਾ ਵੀ ਯਾਰ ਐਤਕੀ ਰੇਟ ਬਹੁਤ ਘੱਟ ਸੀ, ਸ਼ਾਇਦ ਅਗਲੇ ਸਾਲ ਆਊਗਾ, ਸ਼ਾਇਦ ਅਗਲੇ ਸਾਲ।
ਸ਼ਾਇਦ ਉਮੀਦ ਉਮੀਦ ਹੁੰਦੀ ਆ,
ਹਾਂ, ਪਿਛਲੇ ਸਾਲ ਬਿਲਕੁਲ ਰੇਟ ਨਹੀਂ ਸੀਗਾ, ਇਹ
ਉਮੀਦ ਕੋਈ ਵੀ ਫਸਲ ਦੀ ਉਮੀਦ।
ਕੋਈ ਫਸਲ ਦੀ ਉਮੀਦ ਹੁੰਦੀ ਆ ਬਾਈ।
ਉਮੀਦ ਨੂੰ ਲੈ ਕੇ ਤਾਂ ਐਤਕੀ ਨਹੀਂ ਤੂੜੀ ਜ਼ਿਆਦਾ ਬਣੀ ਸੀਗੀ ਵੀ ਸਟੋਰ ਕਰ ਲਈ ਵੀ ਐਤਕੀ ਤਾਂ ਰੇਟ ਆਊਗਾ ਆਊਗਾ।
ਹੂੰ ਹੂੰ।
ਇਹੀ ਉਮੀਦ ਨੂੰ ਲੈ ਕੇ ਸ਼ਾਇਦ ਕਿਤੇ ਨਾ ਕਿਤੇ ਕਿਸਾਨ ਫਿਰ ਸਟੋਰ ਕਰਨਗੇ, ਪਰ ਲੱਗ ਨਹੀਂ ਰਿਹਾ ਵੀ ਅਗਲੇ ਸਾਲ ਵੀ ਰੇਟ ਆਊਗਾ।
ਨਹੀਂ ਬਾਈ, ਹੁਣ ਨਹੀਂ, ਮੁਸ਼ਕਲ ਹੈ।
ਮੇਨ ਕਾਰਨ ਹੈ ਦੁੱਧ ਦਾ ਰੇਟ ਆਵੇ, ਕਿਸਾਨ ਪਸ਼ੂ ਰੱਖਣ, ਜ਼ਿਮੀਂਦਾਰਾ ਤਾਂ
ਹਾਂ,
ਹਾਂ,
ਲਾਗਤ ਵਧੇ ਨਹੀਂ, ਪਸ਼ੂ ਘਟੀ ਜਾਂਦੇ ਨੇ। ਮੇਨ ਕਾਰਨ ਮੈਨੂੰ ਇਹੀ ਲੱਗਦਾ।
ਪਸ਼ੂ ਘਟੀ
ਦੁੱਧ ਦਾ ਦੁੱਧ ਦਾ ਰੇਟ ਦਾ ਕਾਰਨ ਪਤਾ ਕੀ ਹੈ? ਜਿੰਨੀ ਦੁੱਧ ਦੀ ਆਪਣੇ ਖਪਤ ਆ ਨਾ ਇੰਡੀਆ ਦੇ ਵਿੱਚ, ਉਨਾ ਦੁੱਧ ਆਪਣਾ ਪੈਦਾ ਹੀ ਨਹੀਂ ਹੋ ਰਿਹਾ,
ਉਹੀ
ਡੁਪਲੀਕੇਸੀ ਜ਼ਿਆਦਾ।
ਡੁਪਲੀਕੇਟ ਜ਼ਿਆਦਾ। ਮੈਨੂੰ ਲੱਗਦਾ ਹੈ ਵੀ ਤੀਹ ਪਰਸੈਂਟ ਓਰੀਜਨਲ ਦੁੱਧ ਤਿਆਰ ਹੁੰਦਾ ਹੋਊਗਾ, ਸੱਤਰ ਪਰਸੈਂਟ ਡੁਪਲੀਕੇਟ ਦੁੱਧ ਤਿਆਰ ਹੋਣ ਲੱਗ ਗਿਆ।
ਡੁਪਲੀਕੇਸੀ ਆ ਵੀ। ਇਹ ਸਰਕਾਰਾਂ ਨੂੰ ਕੋਈ ਕਿਸਾਨਾਂ ਨੂੰ ਕੋਈ ਫਾਰਮ ਦੇ
ਬਿਲਕੁਲ, ਹਾਂ,
ਹਾਂ,
ਸਬਸਿਡੀ ਦੇਣੀ ਚਾਹੀਦੀ ਵੀ ਵੱਧ ਤੋਂ ਵੱਧ ਪਸ਼ੂ ਰੱਖੋ ਹਨਾ, ਦੁੱਧ
ਸਬਸਿਡੀ ਦੇਣੀ ਚਾਹੀਦੀ ਹੈ ਬਾਈ,
ਉਹ
ਪੈਦਾ ਕਰੋ।
ਦੁੱਧ ਪੈਦਾ ਇਨਕਮ ਦੇ ਸਾਧਨ
ਜਦੋਂ ਯਾਰ ਆਪਾਂ ਨੂੰ
ਹਾਂ,
ਬਣਾਓ।
ਮੰਨ ਕੇ ਚੱਲ ਜੱਸ ਦਸ ਰੁਪਿਆਂ ਦੇ ਵਿੱਚ ਐ ਨਹੀਂ ਪਤਾ ਵੀ ਪੰਜਾਹ ਲੀਟਰ ਦੁੱਧ ਤਿਆਰ ਹੋ ਜੇ ਨਕਲੀ, ਹਨਾ, ਤੇ ਆਪਾਂ ਨੂੰ ਪਿਓਰ ਦੁੱਧ ਤਿਆਰ ਕਰਨ ਲਈ ਬਹੁਤ ਖਰਚਾ ਪੈਂਦਾ।
ਹਾਂ ਬਾਈ, ਹੋ ਜਾਂਦਾ।
ਮੈਂ ਕਹਿੰਦਾ ਵੀ ਜੇ ਪਿਓਰ ਦੁੱਧ ਦਾ ਰੇਟ ਨਾ ਅੱਜ ਜੇ ਸੌ ਰੁਪਿਆ ਲੀਟਰ ਵੀ ਹੋਵੇ ਨਾ, ਉਹ ਵੀ ਘੱਟ ਹੈ, ਉਹ ਵੀ ਘੱਟ ਹੈ ਜਿਹੜੇ ਹਿਸਾਬ ਨਾਲ ਮਹਿੰਗਾਈ ਹੋ ਗਈ।
ਘੱਟ ਆ ਬਾਈ, ਮਹਿੰਗਾਈ ਹੋ,
ਪਰ ਨਕਲੀ ਦੁੱਧ ਜ਼ਿਆਦਾ ਤਿਆਰ ਹੋਣ ਕਰਕੇ ਹੀ ਜਿਹੜਾ ਓਰੀਜਨਲ ਦੁੱਧ ਹੈ ਉਹਦੀ ਮੰਨ ਲਾ ਕੋਈ ਵੈਲਿਊ ਨਹੀਂ ਪੈ ਰਹੀ, ਕਿਸੇ ਨੂੰ ਸਮਝ ਹੀ ਨਹੀਂ ਆ ਰਹੀ ਕਿਹੜਾ, ਜ਼ਿਆਦਾਤਰ ਡੁਪਲੀਕੇਟ ਦੁੱਧ ਤਿਆਰ ਹੋ ਰਹੇ ਨੇ। ਜਿਹੜੀ ਸਰਕਾਰ ਹੈ ਇਸ ਚੀਜ਼ ਵੱਲ ਬਿਲਕੁਲ ਵੀ ਧਿਆਨ ਨਹੀਂ ਹੈਗਾ।
ਧਿਆਨ ਨਹੀਂ ਦੇ ਰਹੀ ਬਾਈ।
ਇਹ ਡਿਪਾਰਟਮੈਂਟ 'ਚ ਲੱਖਾਂ ਰੁਪਏ ਤਨਖਾਹ ਲਈ ਜਾਂਦੇ ਨੇ, ਮੁਲਾਜ਼ਮ ਰੱਖੇ ਹੋਏ ਨੇ, ਪਰ ਕਿਸੇ ਦਾ ਇਹਨਾਂ ਚੀਜ਼ਾਂ ਵੱਲ ਕੋਈ ਧਿਆਨ ਨਹੀਂ ਹੈਗਾ।
ਹੂੰ। ਨਹੀਂ ਹੈਗਾ ਬਿਲਕੁਲ ਵੀ,
ਹਾਂ, ਬਿਲਕੁਲ ਵੀ ਕੋਈ ਧਿਆਨ ਨਹੀਂ ਹੈਗਾ। ਹਰ ਇੱਕ ਜਿਹੜੀ ਆਪਣੀ ਬਾਜ਼ਾਰ ਦੇ ਵਿੱਚ ਮਠਾਈਆਂ ਆ ਰਹੀਆਂ ਨੇ, ਕੁਛ ਵੀ, ਸਭ ਪਨੀਰ, ਸਭ ਕੁਛ ਨਕਲੀ ਦੁੱਧ ਤੋਂ ਤਿਆਰ ਹੋ ਰਹੇ ਨੇ।
ਉਹ ਸਭ ਡੁਪਲੀਕੇਟ ਆ ਬਾਈ। ਬਾਈ ਇੱਕ ਇੱਕ ਹੋਰ ਦੇਖੋ, ਚਲੋ ਆਪਾਂ ਤਾਂ ਪਿੰਡਾਂ 'ਚ ਆ ਹਨਾ, ਆਪਣੇ ਕੋਲੇ ਫਿਰ ਵੀ ਕੁਛ ਨਾ ਕੁਛ ਸ਼ੁੱਧ ਹੈ,
ਹਾਂ ਹਾਂ, ਚਲੋ ਆਪਾਂ ਨੂੰ ਕਿਤੇ ਨਾ ਕਿਤੇ ਆਪਾਂ ਨੂੰ ਪਿੰਡ ਦੇ ਵਿੱਚੋਂ ਪਿਓਰ ਦੁੱਧ ਮਿਲ ਜਾਂਦਾ, ਪਰ ਸ਼ਹਿਰਾਂ ਵਾਲੇ ਤਾਂ ਸਾਰੇ ਹੀ ਨਕਲੀ ਦੁੱਧ ਪੀ ਰਹੇ ਨੇ
ਮਿਲ ਜਾਂਦਾ। ਪਰ ਬਾਈ ਜਿਹੜੇ ਸ਼ਹਿਰਾਂ ਵਾਲੇ ਆ, ਉਹ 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 ਤਾਂ ਬਾਈ ਬਹੁਤ, ਉਹ ਕੱ- ਕੱਲਾ ਦੁੱਧ ਨਹੀਂ ਨਕਲੀ ਵੀਰੇ, ਏ ਟੂ ਜ਼ੈਡ ਚੀਜ਼
ਟੋਟਲ ਚੀਜ਼।
ਬਈ।
ਨਕਲੀ ਆ ਉਹਨਾਂ ਕੋਲੇ।
ਬਿਮਾਰੀਆਂ ਦਾ ਕਾਰਨ ਵੀ ਫਿਰ ਇਹੀ, ਬਿਮਾਰੀਆਂ ਦਾ ਕਾਰਨ ਇਹੀ ਹੋਇਆ ਨਕਲੀ ਦੁੱਧ।
ਬਿਮਾਰੀਆਂ ਦਾ ਮੁੱਖ ਕਾਰਨ ਹੈ। ਹੂੰ।
ਹੁਣ ਪਨੀਰ ਕਹਿ ਦੋ ਵੀ ਇੰਨਾ ਆਰਡਰ ਕਰ ਦੋ, ਅਗਲੇ ਦਿਨ ਤਿਆਰ ਹੁੰਦਾ ਵੀ ਪਤਾ ਨਹੀਂ ਦੁੱਧ ਕਿੱਥੋਂ
ਉਹਨੇ ਤਿਆਰ ਹੈ। ਹਾਂ,
ਮੈਂ ਕਹਿੰਦਾ ਯਾਰ ਤੁਸੀਂ ਚਾਰ ਘੰਟਿਆਂ ਬਾਅਦ ਜੇ ਦੁੱਧ ਵੀ ਤੁਹਾਨੂੰ ਦੁਪਹਿਰੇ ਲੋੜ ਪੈ ਗਈ ਨਾ ਵੀ ਪੰਜ ਦਸ ਕੁਇੰਟਲ ਦੁੱਧ ਚਾਹੀਦਾ, ਕਿਸੇ ਡੇਅਰੀ ਵਾਲੇ
ਆ ਜਾਂਦਾ।
ਸ਼ਾਮ ਨੂੰ ਤਿਆਰ।
ਕੋਲ ਜਾਓ, ਉਹ ਤੁਹਾਨੂੰ ਦੋ ਘੰਟਿਆਂ ਬਾਅਦ ਦੁੱਧ ਤਿਆਰ ਕਰਕੇ ਦੇ ਦੇਣਗੇ।
ਇੰਨਾ ਦੁੱਧ ਕਿੱਥੋਂ ਆਉਂਦਾ?
ਇਹ ਫਿਰ ਉਹੀ ਚੱਕਰ ਆ ਨਾ ਬਈ, ਫਿਰ ਪਸ਼ੂ ਪਸ਼ੂ ਜੇ ਆਪਾਂ ਜ਼ਿਆਦਾ ਰੱਖਣ ਪਿੰਡਾਂ ਦੇ ਲੋਕ ਲਾ ਲਾ, ਸ਼ਹਿਰਾਂ 'ਚ ਵੀ ਫਾਰਮ ਬਣਨ ਹਨਾ, ਫਿਰ ਵੀ ਤੂੜੀ ਕਿਸਾਨ ਦੀ ਤੂੜੀ ਵਿਕੇ।
ਹਾਂ, ਪਸ਼ੂ ਜਸ ਪਸ਼ੂ ਮੈਂ ਇਹ ਨਹੀਂ ਕਹਿੰਦਾ ਵੀ ਹਰ ਇੱਕ ਜ਼ਿਮੀਂਦਾਰ, ਚਲੋ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਪਹਿਲਾਂ ਰੱਖਦੇ ਸੀ, ਰੱਖਣੇ ਚਾਹੀਦੇ ਨੇ, ਪਰ ਚਲੋ ਅੱਜ ਕੱਲ੍ਹ ਬੀਜੀ ਲਾਈਫ ਹੋ ਗਈ ਹੈ ਨਾ, ਨਹੀਂ ਰੱਖ ਪਾਉਂਦੇ।
ਉਹ ਵੀ ਤੁਹਾਡੇ ਵਾਲੀ ਗੱਲ ਆ ਗਈ ਬਾਈ। ਹੂੰ
ਪਰ ਕੀ ਹੋਣਾ ਚਾਹੀਦਾ, ਪਿੰਡਾਂ ਦੇ ਵਿੱਚ ਨਾ ਇੱਕ ਗੌਰਮੈਂਟ ਵੱਲੋਂ ਰਜਿਸਟਰਡ ਡੇਅਰੀ ਫਾਰਮ ਬਣਨੇ ਚਾਹੀਦੇ ਨੇ, ਹਨਾ।
ਦੋ ਚਾਰ ਫਾਰਮ ਦੇ ਦੇਣ ਚਲੋ।
ਹਾਂ, ਫਾਰਮ ਬਣਨੇ ਚਾਹੀਦੇ ਨੇ, ਫਾਰਮਾਂ ਦੇ ਵਿੱਚ ਹੀ ਪਸ਼ੂ ਰੱਖੇ ਹੋਣੇ ਚਾਹੀਦੇ ਨੇ ਤੇ ਉਹਨਾਂ ਦਾ ਦੁੱਧ ਚੈੱਕਅਪ ਹੁੰਦਾ ਰਹੇ ਵੀ ਕਿਹੜਾ ਦੁੱਧ ਕਿੱਥੋਂ ਆ ਰਿਹਾ, ਇਹ ਚੈਕਿੰਗ ਹੋਣੀ ਜ਼ਰੂਰੀ ਹੈ। ਫਿਰ ਹੀ ਜਿਹੜੇ ਪਿੰਡਾਂ ਦੇ ਵਿੱਚ ਡੇਅਰੀ ਫਾਰਮ ਜਿਹੜੇ ਛੋਟੇ ਪੱਧਰ ਤੇ ਬਣਾਏ ਹੋਏ, ਉਹਨਾਂ ਨੂੰ ਵੀ ਸਹੀ ਮੁੱਲ ਮਿਲ ਸਕੇ ਮਿਲ
ਮਿਲ ਸਕੂ,
ਨਹੀਂ ਸਰ,
ਸਕੇ।
ਰੁਜ਼ਗਾਰ ਵੀ ਪੈਦਾ ਹੋਊਗਾ ਪਿੰਡ।
ਰੁਜ਼ਗਾਰ ਪੈਦਾ ਹੁੰਦਾ ਬਈ ਇਹ ਚੀਜ਼ ਨਾਲ।
ਹਾਂ, ਕੋਈ ਨਹੀਂ ਹੈ, ਹਰ ਇੱਕ ਬੰਦਾ ਮਹਿੰਗਾ ਦੁੱਧ ਲੈ ਲੂਗਾ ਪਰ ਪਿਓਰ ਲੈ ਕੇ ਖੁਸ਼ ਹੈ, ਪਿਓਰ ਲੈ ਖੁਸ਼ ਹੈ।
ਪਿਓਰ ਲੈ ਖੁਸ਼।
ਜਦੋਂ ਹੁਣ ਦੁੱਧ ਹੀ ਡੁਪਲੀਕੇਟ ਮਿਲ ਰਿਹਾ, ਉਹ ਫਿਰ ਮਹਿੰਗਾ ਕਿਉਂ ਲਊਗਾ? ਉਹਦਾ ਇੱਕ ਠੀਕ ਹੈ ਵੀ ਇੱਕ ਦੁੱਧ ਦੇ ਨਾਂ ਤੇ ਆਪਾਂ ਨੂੰ ਕੈਮੀਕਲ ਦੇ ਰਹੇ ਨੇ।
ਆ ਬਈ ਫਿਰ ਹੁਣ ਉਹੀ ਚੱਕਰ ਆ ਨਾ, ਉਹੀ ਚੱਕਰ ਆ ਨਾ, ਆਪਣੇ ਡੁਪਲੀਕੇਸੀ ਦਾ ਕਾਰਨ ਮੇਨ ਬਿਮਾਰੀਆਂ ਦਾ ਕਾਰਨ ਹੀ ਇਹ ਆ।
ਬਿਮਾਰੀਆਂ ਦਾ ਕਾਰਨ ਹੀ ਇਹ ਹੈ। ਹੁਣ ਜਿੰਨੀ ਕੋਈ ਦੁੱਧ, ਪਨੀਰ, ਮਠਿਆਈਆਂ ਜਿੰਨਾ ਖਾ ਰਹੇ ਆਪਾਂ, ਨਕਲੀ ਦੁੱਧ ਤੋਂ ਖਾ ਰਹੇ ਹਾਂ। ਆਪਾਂ ਪੁੱਛਦੇ ਆਪਣੇ ਭਰਾ ਤੋਂ, ਮਤਲਬ ਵੀ ਕਿੰਨੀ ਕੁ ਮਿਹਨਤ ਲੱਗਦੀ ਹੈ ਹਨਾ ਬਾਈ, ਕਿੰਨੀ ਕੁ ਔਖੀ ਹੈ ਮੰਨ ਕੇ ਜੀ ਲਤਾੜ ਕਰਨੀ ਹਨਾ ਜਾਂ ਭਰਨੀ ਤੂੜੀ
ਮਿਹਨਤ ਬਹੁਤ ਔਖੀ ਹੈ ਜੀ।
ਹਨਾ। ਮੈਂ ਦੇਖ ਰਿਹਾ ਵੀ ਮੰਨ ਲਾ ਵਿੱਚ ਨਾ ਮੰਨ ਲਾ ਇੰਨਾ ਘੱਟਾ ਮਿੱਟੀ ਆ ਹਨਾ, ਕਿਸੇ ਪਾਸੋਂ ਹਵਾ ਵੀ ਉਨੀ ਪੈਂਦੀ ਨਹੀਂਗੀ, ਸਾਹ ਵੀ ਨਹੀਂ ਉਨਾ ਔਖਾ ਆਉਂਦਾ ਹੋਣਾ।
ਹਾਂਜੀ। ਹਵਾ ਨਹੀਂ ਪੈਂਦੀ ਜੀ। ਹਾਂਜੀ ਹਾਂ।
ਮਿਹਨਤ ਬਹੁਤ ਜ਼ਿਆਦੀ ਮਿਹਨਤ ਲੱਗਦੀ ਹੈ।
ਬਹੁਤ ਹੈ ਜੀ।
ਪਰ ਜਿਵੇਂ ਨਾ ਤੂੜੀ ਦਾ ਰੇਟ ਨਹੀਂ ਹੈਗਾ, ਤੂੜੀ ਦਾ ਰੇਟ ਨਹੀਂ, ਜ਼ਿਮੀਂਦਾਰ ਨੂੰ ਰੇਟ ਨਹੀਂ ਮਿਲ ਰਿਹਾ ਹਨਾ, ਤੇ ਅੱਗੇ ਜਦੋਂ ਅੱਗੇ ਰੇਟ ਨਹੀਂ ਹੈਗਾ, ਜਿਹੜਾ ਪਿਕਅਪ ਵਾਲਾ ਭਰ ਕੇ ਲੈ ਕੇ ਜਾਂਦਾ ਉਹਨੂੰ ਵੀ ਅੱਗੇ ਰੇਟ ਨਹੀਂ ਮਿਲਦਾ, ਤਾਂ ਫਿਰ ਉਹ ਜਿਹੜੀ ਤੁਹਾਡੀ ਮਿਹਨਤ ਹੈ ਉਨੀ ਮੈਨੂੰ ਲੱਗਦਾ ਤੁਹਾਨੂੰ ਵੀ ਪੂਰੀ ਮਿਲਦੀ ਨਹੀਂ ਹੋਣੀ ਜਿੰਨੀ ਮਿਹਨਤ ਲੱਗਦੀ ਹੈ, ਉਨੀ ਮਿਹਨਤ ਮਿਲਦੀ ਤਾਂ ਨਹੀਂ।
ਹਾਂਜੀ। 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 ਰੇਟ ਮਿਲਦਾ ਹੀ ਨਹੀਂ ਜੀ। ਨਹੀਂ ਮਿਲਦੀ। ਹਾਂਜੀ, ਨਹੀਂ ਲੱਗਦੀ। ਨਾ ਜੀ।
ਮਿਹਨਤ ਬਹੁਤ ਜ਼ਿਆਦੀ, ਮੈਂ ਦੇਖ ਰਿਹਾ ਬਹੁਤ ਔਖਾ ਕੰਮ ਹੈ ਤੂੜੀ ਭਰਨਾ, ਉਹਦੀ ਲਤਾੜ ਕਰਨੀ।
ਹਾਂਜੀ।
ਦੇਖ ਅੰਦਰ ਵੀ ਆਪਣੇ ਮੰਨ ਲਾ ਇੱਕ ਬੰਦ ਕਮਰੇ ਦੇ ਵਿੱਚ ਸਟੋਰ ਦੇ ਵਿੱਚ ਸਟੋਰ ਕੀਤੀ ਹੁੰਦੀ ਹੈ, ਉੱਥੋਂ ਤੂੜੀ ਭਰ ਕੇ ਲਿਆਉਣੀ, ਅੰਦਰ ਇੰਨੀ ਮਿੱਟੀ ਘੱਟੀ, ਸਾਹ ਬੰਦ ਹੋਣ ਵਾਲਾ ਹੋ ਜਾਂਦਾ।
ਹਾਂਜੀ। ਹਾਂਜੀ।
ਤੇ ਇੱਥੇ ਇੱਕ ਬੰਦ ਹੋ ਜਾਂਦੀ ਹੈ ਵਾਲਾ ਪਿਕਅਪ, ਕਿਸੇ ਪਾਸੋਂ ਹਵਾ ਨਹੀਂ ਪੈਂਦੀ।
ਬਹੁਤ ਔਖਾ ਜੀ। ਹਾਂਜੀ। ਹਾਂਜੀ।
ਮਤਲਬ ਕਿੰਨੇ ਤੁਸੀਂ ਬੰਦੇ ਬਈ ਉਹਨੂੰ ਭਰ ਰਹੇ ਹੋ ਅੱਜ?
ਅਸੀਂ ਛੇ ਬੰਦੇ ਹਾਂ ਜੀ।
ਛੇ ਬੰਦੇ। ਕੀ ਲਗਭਗ ਤੁਹਾਨੂੰ ਕੀ ਪੈਸੇ ਮਤਲਬ ਮਿਲਦੇ ਨੇ ਭਰਾਈ ਇਹਦੇ?
ਹਾਂਜੀ। ਸਾਨੂੰ ਜੀ ਪੰਜਾਹ ਰੁਪਈਏ ਕੁਆਂਟਲ ਦੇ ਮਿਲਦੇ ਨੇ।
ਪੰਜਾਹ ਰੁਪਏ ਕੁਇੰਟਲ, ਪੰਜਾਹ ਰੁਪਏ ਕੁਇੰਟਲ ਲਗਭਗ ਤੁਹਾਨੂੰ ਮੈਨੂੰ ਲੱਗਦਾ ਕੋਈ ਚਾਰ ਸੌ ਰੁਪਏ ਦਿਹਾੜੀ ਬੜੀ ਮੁਸ਼ਕਲ ਨਾਲ ਬਣਦੀ ਹੋ।
ਹਾਂਜੀ। ਹਾਂ, ਮਸਾਂ ਮਸਾਂ ਜੀ।
ਹਾਂ, ਬਸ ਸਾਢੇ ਤਿੰਨ ਸੌ ਹੀ ਰਹਿ ਜਾਂਦੀ ਹੈ।
ਸਾਢੇ ਤਿੰਨ।
ਉਹਦੇ ਵਿੱਚੋਂ ਤੁਸੀਂ ਲਗਭਗ ਮਤਲਬ ਵੀਹ ਕਿਲੋਮੀਟਰ ਤੋਂ ਚੱਲ ਕੇ ਵੀ ਆਏ ਹੋ ਹਨਾ, ਤੁਹਾਡਾ ਕੋਈ ਡੀਜ਼ਲ ਪੈਟਰੋਲ ਖਰਚਾ ਵੀ ਬਾਈਕ ਤੇ ਬਿਨਾਂ ਹੋਊਗਾ, ਕੋਈ ਡੇਢ ਸੌ ਦੀ ਰੋਟੀ ਵੀ ਖਾਧੀ ਹੋਊਗੀ ਹਨਾ, ਦੋ ਸੌ ਰੁਪਿਆ ਬੜੀ ਮੁਸ਼ਕਲ ਨਾਲ ਬਚੂਗਾ।
ਹਾਂਜੀ ਹਾਂ। ਹਾਂਜੀ। ਹਾਂਜੀ ਹਾਂ। ਮਸ ਮਸਾਂ ਬਚੂਗਾ।
ਹਾਂ, ਬੜੀ ਪਤਾ ਨਹੀਂ ਡੇਢ ਸੌ ਰੁਪਿਆ ਬੜੀ ਮੁਸ਼ਕਲ ਨਾਲ।
ਹਾਂਜੀ।
ਉਹੀ ਗੱਲ ਕਰਦੇ ਸੀ ਆਪਾਂ ਵੀ ਜੇ ਤੂੜੀ ਦਾ ਰੇਟ ਘੱਟ ਹੈ ਨਾ ਤਾਂ ਜ਼ਿਮੀਦਾਰ ਨੂੰ ਮਿਲ ਕੋਈ ਬਚਤ ਹੋ ਰਹੀ ਹੈ ਬਣਵਾਈ ਦੀ, ਨਾ ਜਿਹੜਾ ਕੋਈ ਪਿਕਅਪ ਵਾਲਾ ਇੱਥੋਂ ਭਰ ਕੇ ਐਡਾ ਰਿਸਕ ਲੈ ਕੇ ਕੋਈ ਚਾਰ ਸੌ ਕਿਲੋਮੀਟਰ ਜਾ ਕੇ ਇਹਨੂੰ ਸੇਲ ਕਰਕੇ ਆਉਂਦਾ ਜੈਪੁਰ ਵਾਲੀ ਸਾਈਡ ਰਾਜਸਥਾਨ 'ਚ, ਨਾ ਉਹਨੂੰ ਕੋਈ ਬਚਤ ਹੁੰਦੀ ਹੈ ਜਿੰਨਾ ਤੁਸੀਂ ਭਰਦੇ ਹੋ, ਨਾ ਕੋਈ ਤੁਹਾਨੂੰ ਇੰਨੇ ਕੋਈ ਜਿੰਨੀ ਮਿਹਨਤ ਹੈ ਉਹਨੂੰ ਮੁੱਲ ਨਹੀਂ ਮਿਲਦਾ।
ਨਾ, ਜ਼ਿਮੀਂਦਾਰ ਨੂੰ ਤਾਂ ਕੁਛ ਨਹੀਂ ਵਿਚਾਰੇ ਨੂੰ। ਹਾਂਜੀ ਹਾਂਜੀ। ਹਾਂਜੀ। ਕੁਛ ਨਹੀਂ ਜੀ, ਹਾਂ।
ਤਿੰਨ ਸਟੇਟਾਂ ਦਾ ਟੈਕਸ ਭਰਨਾ ਪੈਂਦਾ ਜੀ।
ਹਾਂ, ਉਹੀ ਗੱਲ ਕਰ ਰਿਹਾ ਵੀ ਕਿਸੇ ਬੰਦੇ ਨੂੰ ਉਨੀ ਮਿਹਨਤ ਦਾ ਮੁੱਲ ਮਿਲ ਨਹੀਂ ਰਿਹਾ, ਰਿਸਕ ਬਹੁਤ ਜ਼ਿਆਦਾ ਹੈ।
ਹਾਂ, ਬਹੁਤ ਜ਼ਿਆਦਾ ਜੀ।
ਹਾਂ, ਪਰ ਹਾਂ, ਜਦੋਂ ਜ਼ਿਮੀਂਦਾਰ ਦਾ ਰੇਟ ਵਧੂਗਾ ਤਾਂ ਫੇਰ ਹੀ ਸਾਰਿਆਂ ਨੂੰ ਮਤਲਬ ਫਾਇਦਾ ਹੋਊਗਾ, ਸਾਰਿਆਂ ਨੂੰ ਫੇਰ ਹੀ ਮੁੱਲ ਮਿਲੂਗਾ, ਫੇਰ ਹੀ ਮਿਲੂਗੀ।
ਰੇਟ ਤਾਂ ਵਧਣਾ ਚਾਹੀਦਾ ਜੀ। ਹਾਂ, ਫਾਇਦਾ ਹੋਊਗਾ, ਸਾਡੀ ਮਿਹਨਤ ਵੀ ਤਾਂ ਮਿਲੂਗੀ।
ਹੁਣ ਜੇ ਆਪਾਂ ਆਖੀਏ ਵੀ ਜ਼ਿਮੀਂਦਾਰ ਨੂੰ ਰੇਟ ਨਹੀਂ ਮਿਲ ਰਿਹਾ, ਉਹ ਫਿਰ ਤੁਹਾਨੂੰ ਜਾਂ ਪਿਕਅਪ ਵਾਲੇ ਨੂੰ ਅੱਗੇ ਨਹੀਂ ਮਿਲ ਰਿਹਾ, ਉਹ ਫਿਰ ਤੁਹਾਨੂੰ ਕਿੱਥੋਂ ਪੈਸੇ ਦੇ ਦੂਗਾ?
ਹਾਂਜੀ, ਹਾਂ, ਸਾਨੂੰ ਕਿੱਥੇ ਦੇ ਦੂ।
ਸਾਰਾ ਕੰਮ ਮਤਲਬ ਮੇਨ ਇੱਥੋਂ ਹੀ ਚੱਲਦਾ ਜ਼ਿਮੀਂਦਾਰ ਤੋਂ।
ਹਾਂਜੀ
ਜੇ ਜ਼ਿਮੀਂਦਾਰ ਤੋਂ ਪ੍ਰੋਫਿਟ ਹੋਊਗਾ ਤਾਂ ਹਰ ਇੱਕ ਚੀਜ਼ ਨੂੰ ਉਹਦਾ ਸਹੀ ਮੁੱਲ ਮਿਲੂਗਾ।
ਹਾਂਜੀ, ਜ਼ਿਮੀਂਦਾਰ ਨੂੰ ਫਾਇਦਾ ਫਾਇਦਾ ਤੇ ਭਾਜੀ ਤਾਂ ਹੀ ਆ ਵੀ ਜੇ ਰੇਟ ਹੋਵੇ ਮਗਰ।
ਹਾਂ ਠੀਕ ਹੈ ਭਰਾ, ਧੰਨਵਾਦ। ਹਾਂ ਜੇ ਰੇਟ ਹੋਵੇ ਫੇਰ ਹੀ ਹੈ।
ਹਾਂਜੀ।
ਬਾਈ ਨਾ ਆਪਾਂ ਬਾਈ ਨਾਲ ਕਰੀ ਆ ਗੱਲ ਹਨਾ, ਇਹ ਵੀ ਬਾਈ ਨੇ ਵਪਾਰ ਲੈਣ ਤੋਂ ਖੁਸ਼ ਨਹੀਂ ਹੈਗੇ ਐਤਕੀ, ਅੱਕੇ ਜੇ ਪਏ ਨੇ ਸਾਰੇ
ਹਾਂ ਹਾਂ ਨਹੀਂ ਹੈਗੇ ਤੂੰ ਅੱਕੇ ਪੈਰੇ ਜਸ ਤੂੰ ਦੇਖ ਲੈ ਕਿੰਨੀ ਮਿਹਨਤ ਆ ਬਈ।
ਬਾਈ। ਮਿਹਨਤ ਹੀ ਬਹੁਤ ਆ ਯਾਰ
ਜੇ ਇਹਦੇ ਵਿੱਚ ਆਪਾਂ ਵੜ ਕੇ ਦੇਖੀਏ, ਲਤਾੜ ਕਰ ਰਹੇ ਨੇ ਤੂੜੀ ਦੀ ਹਨਾ, ਆ ਥੋੜੀ ਜਗ੍ਹਾ ਤੇ ਉਹਨਾਂ ਨੇ ਚਾਲੀ ਕੁਇੰਟਲ ਤੂੜੀ ਲਤਾੜ ਤਾੜ ਪਾਉਣੀ ਆ।
ਬਾਈ। ਉਹ ਤਾਂ ਲਤਾੜ ਤਾਂ ਫਿਰ ਵੀ ਬਾਹਰ ਹੈ, ਆਪਾਂ ਅੰਦਰ ਗਏ, ਚਲੋ ਉੱਥੇ ਬਹੁਤ ਔਖਾ ਬਾਈ
ਹਾਂ ਹਾਂ ਹਾਂ
ਬਾਕੀ ਆਪਾਂ ਕਹਿ ਦਈਏ ਕੋਈ ਵੀ ਸਿਸਟਮ ਚੱਲਦਾ ਆ, ਉਹ ਕਿਸਾਨੀ ਨਾਲ ਚੱਲਦਾ।
ਕਿਸਾਨੀ ਨਾਲ
ਕਿਸਾਨੀ ਨਾਲ ਹੀ ਚੱਲਦਾ ਨਾ,
ਜਦੋਂ ਕਿਸਾਨੀ ਡਾਊਨ ਆ ਜਾਂਦੀ ਹੈ, ਸਾਰੇ ਪਾਸੇ ਮੰਦਾ ਪੈ
ਸਾਰਾ
ਸਾਰਾ
ਜਾਂਦਾ,
ਸਾਂ ਸਾਰੇ ਪਾਸੇ ਬੰਦਾ ਪਿਆ।
ਸਿਸਟਮ ਹੀ ਡਾਊਨ ਹੋ ਜਾਂਦਾ।
ਡਾਊਨ ਹੋ ਜਾਂਦਾ।
ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਕਿੱਥੋਂ ਉਨੀ ਮਿਹਨਤ ਦਾ ਮੁੱਲ ਮਿਲਣਾ।
ਹੂੰ ਹੂੰ
ਠੀਕ ਹੈ ਕਿਸਾਨ ਦੋਸਤੋ, ਆਪਾਂ ਅੱਜ ਗੱਲ ਕਰੀ ਸੀਗੀ ਤੂੜੀ ਬਾਰੇ ਹਨਾ।
ਹਾਂਜੀ,
ਹੁਣ ਕਿਸਾਨ ਵੀਰੋ ਤੁਸੀਂ ਵੀ ਕਮੈਂਟਾਂ ਦੱਸਿਓ ਵੀ ਅੱਗੇ ਆਪਾਂ ਨੂੰ ਤੂੜੀ ਸਟੋਰ ਕਰਨੀ ਚਾਹੀਦੀ ਹੈ ਜਾਂ ਨਹੀਂ ਚਾਹੀਦੀ, ਕਿਉਂ ਖਰਚੇ ਬਹੁਤ ਜ਼ਿਆਦਾ ਪੈਂਦੇ ਨੇ ਸਟੋਰ ਕਰੇ, ਉਹਨਾਂ ਆਪਾਂ ਨੂੰ ਲਾਗਤ ਦਾ ਮੁੱਲ, ਹਾਂ ਲਾਗਤ ਦਾ ਜਿਹੜਾ ਲੱਗੀ ਹੁੰਦੀ ਆਪਣੀ, ਉਹ ਮੁੱਲ ਆਪਾਂ ਨੂੰ ਨਹੀਂ ਮਿਲਦਾ।
ਨਹੀਂ ਮਿਲਦਾ ਬਾਈ। ਹੂੰ
ਕਿ ਸਾਰੇ ਕਿਸਾਨ ਵੀਰ ਭਰਾ ਆਪਣੇ ਨੇ ਉਹ ਦੁਵਿਧਾ ਚ ਨੇ ਵੀ ਅੱਗੇ ਆਪਾਂ ਤੂੜੀ ਬਣਾ ਕੇ ਸਟੋਰ ਕਰੀਏ ਹਾਂ ਕਿ ਨਾ ਕਰੀਏ।
ਸਟੋਰ ਕਰੀਏ, ਮੇਨ ਗੱਲ ਇਹ ਹੈ, ਪਰ ਸਟੋਰ ਕਰੇ ਬਿਨਾਂ ਹੱਲ ਵੀ ਹੈ ਨਹੀਂ ਆਪਣੇ ਕੋਲ ਬਾਈ।
ਹਾਂ ਹਾਂ ਠੀਕ ਹੈ ਕਿਸਾਨ ਵੀਰੋ, ਧੰਨਵਾਦ।
ਧੰਨਵਾਦ ਜੀ।